ਕਿਸੇ ਨੂੰ ਮਾੜਾ ਨਹੀਂ ਬੋਲਦਾ ਹੁੰਦਾ, ਮੈਂ ਕਦੇ ਵਰਦੀ ਦਾ ਰੋਬ ਨਹੀਂ ਵਿਖਾਇਆਗਾ, ਪਰ ਮੇਰੇ ਅਸੂਲ ਆ ਕੰਮ ਕਰ।
ਦੇ ਵਿੱਚ ਭਰਤੀ ਵੇਖੀ ਸੀਗੀ ਐਜ਼ ਕਾਂਸਟੇਬਲ, ਮੈਂ ਉਹ ਚ ਸਿਲੈਕਟ ਵੀ ਹੋ ਗਿਆ ਸੀ।
ਹੂੰ ਹੂੰ ਹਾਂ।
ਪਰ ਜਿਹੜੀਆਂ ਮੰਗਾਂ ਡਿਮਾਂਡਾਂ ਮੁੜ ਕੇ ਕੀਤੀਆਂ ਜਾਂਦੀਆਂ ਵੀ ਇੰਨੇ ਕੁ ਪੈਸੇ ਜਮ੍ਹਾਂ ਕਰਾ ਦਿਓ ਤਾਂ ਤੁਹਾਨੂੰ ਬੈਲਟ ਦੇ ਦਿੰਦੇ, ਵਰਦੀ ਦੇ ਦਿੰਦੇ ਆ, ਉਸ ਪੱਖ ਤੋਂ ਮੈਂ ਫੇਰ ਚੁਣਿਆ ਚੁਣਾਇਆ ਰਹਿ ਗਿਆ ਸੀ।
ਹਾਂ।
ਨਹੀਂ ਬੋਲਦਾ ਹੁੰਦਾ, ਮੈਂ ਕਦੇ ਵਰਦੀ ਦਾ ਰੋਬ ਨਹੀਂ ਵਿਖਾਇਆਗਾ, ਪਰ ਮੇਰੇ ਅਸੂਲ ਆ ਕੰਮ।
ਵਿੱਚ ਸੀ ਵੀ ਯਾਰ ਜਾਂ ਤਾਂ ਮੈਂ ਇੱਕ ਚੰਗਾ ਅਫਸਰ ਹੋਣਾ ਚਾਹੀਦਾ ਸੀਗਾ, ਮੈਂ ਲੋਕਾਂ ਨੂੰ ਸੇਧ ਦਿੰਦਾ, ਕੋਈ ਦੱਸਦਾ ਜੋ ਮੇਰੇ ਮਾਪਿਆਂ ਨੇ ਸੰਸਕਾਰ ਦਿੱਤੇ ਸੀ ਮੈਨੂੰ, ਤੇ ਜਾਂ ਫਿਰ ਮੇਰਾ ਦਿਲ ਕੀਤਾ ਕਿ ਯਾਰ ਇੱਕ ਸਿੰਗਰ ਜਿਹੜਾ ਹੁੰਦਾ, ਇੱਕ ਸੈਲੀਬ੍ਰਿਟੀ ਜਿਹੜਾ ਹੁੰਦਾ, ਉਹ ਵੀ ਚੰਗੇ ਮੈਸੇਜ ਦੇ ਸਕਦਾ।
ਹੂੰ ਹੂੰ
ਉਹਦੇ ਵਿੱਚ ਵੀ ਚਲੋ ਮੇਰੇ ਮੱਥੇ ਤੇ ਜੋ ਮੈਂ ਚਾਹਿਆ ਸੀ ਉਹ ਨਹੀਂ ਲਿਖਣ ਦੇ ਖਿਲਾਫ ਆਉਂਦਾ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਸੰਨੀ ਦਿਓਲ ਕਹਿੰਦੇ ਸੀਗੇ।
ਹੂੰ ਹਾਂ।
ਇਸ ਕਰਕੇ ਜਿਹੜਾ ਸੀ ਮੈਂ ਉਹ ਸਾਰੀਆਂ ਚੀਜ਼ਾਂ ਨੂੰ ਮੈਨੂੰ ਨਾ ਮੈਨੂੰ ਮੇਰੀ ਜ਼ਿੰਦਗੀ ਨੇ ਜਿਹੜੇ ਤਜਰਬੇ ਕਰਵਾਏ ਆ, ਖੱਟੇ ਮਿੱਠੇ ਨੇ ਜੀ, ਬਹੁਤ ਕੌੜੇ।
ਖੱਟੇ ਮਿੱਠੇ ਤਜਰਬੇ, ਕੌੜੇ।
ਮੈਂ ਕਹਿੰਦਾ
ਜਿੱਥੇ ਮੈਂ ਜਾ ਕੇ ਲੱਗਦਾ ਨਾ, ਉੱਥੇ ਪਤਾ ਹੁੰਦਾ ਕਿ SHO ਧਰਮ ਸਿੰਘ ਬਰਾੜ ਆ ਗਿਆ ਨਾ, ਤਾਂ ਕੰਮ ਜਿਹੜਾ ਉਹ ਦਾਇਰੇ 'ਚ ਰਹਿ ਕੇ ਕਰਨਾ।
ਸੀ ਉਦੋਂ ਬਾਨਵੇਂ ਤਰਾਨਵੇਂ ਤੋਂ ਲੈ ਕੇ, ਤੇ ਉਹ ਲੋਕਾਂ ਨੇ ਇੰਨਾ ਪਿਆਰ ਦਿੱਤਾ, ਸਾਰੀ ਕੱਢਤੀ।
ਹੂੰ
ਤੇ ਮੈਨੂੰ ਐ ਮਹਿਸੂਸ ਹੁੰਦਾ ਵੀ ਇੱਕ ਵਰਦੀ ਹੈ ਨਹੀਂ ਮੇਰੇ ਕੋਲੇ, ਇੱਕ ਮੇਰੀ ਤਨਖਾਹ ਹੈ ਨਹੀਂ, ਮੈਂ ਗਵਰਨਮੈਂਟ ਦਾ ਮੁਲਾਜ਼ਮ।
ਹੂੰ ਯਾਨੀ ਫੀਲਿੰਗ ਫੀਲਿੰਗ ਕਹਿ ਸਕਦੇ ਵੀ ਪੂਰੀ ਹੈਗੀ ਇਸ ਸਮੇਂ।
ਮੈਂ ਕਹਿੰਦਾ ਜੀ ਫੀਲਿੰਗ ਤੋਂ ਗਾਂਢ ਪਾ ਦੀ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਮੈਂ ਰੋਮ ਰੋਮ ਮੇਰਾ ਕਤਰਾ ਕਤਰਾ ਕਰਜ਼ਾਈ ਆ ਲੋਕ।
ਹਾਂ।
ਕਾਕਾ, ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇਸ 'ਚ, ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ।
ਮੈਂ ਇੱਜ਼ਤ ਕਰਨੀ ਜਾਣਦਾ MLA ਸਾਹਿਬ।
ਦਵਾਈ ਲੈਣ ਚੱਲੇ ਜੀ, ਚਾਹੀਏ।
ਅੱਜ ਅੱਜ ਤੱਕ ਉਸ ਤੋਂ ਅਗਾਂਹ ਸਾਡੀ ਨਿਆਂਪਾਲਿਕਾ, ਅਹ ਸਵਰਗਵਾਸੀ ਸੁਰਜੀਤ ਪਾਤਰ ਸਾਹਿਬ, ਬੜੀਆਂ ਖੂਬਸੂਰਤ ਲਾਈਨਾਂ ਮੈਨੂੰ ਹੁਣ ਯਾਦ ਆਉਂਦੀਆਂ ਉਹਨਾਂ ਦੀਆਂ।
ਹੂੰ
ਉਹਨਾਂ ਨੇ ਲਿਖਿਆ ਸੀ, ਕਹਿੰਦੇ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਅੱਕ।
ਤੂੰ ਹੁਣ ਸਾਡਾ ਅਸੀਂ ਡੂਢ ਲੱਖ ਬ- ਵੋਟਰ ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ, ਤੇ ਸਾਨੂੰ ਦੱਸੇਗਾ ਤੂੰ ਕਿਵੇਂ ਵਿਚਾਰ।
ਲੋਕਤੰਤਰ ਦਾ ਚੌਥਾ ਮਜ਼ਬੂਤ ਥੰਮ ਤੁਸੀਂ ਬੈਠੇ ਹੋ ਮੀਡੀਆ। ਤੇ ਮੈਨੂੰ ਬਹੁਤ ਵੱਡੇ ਵੱਡੇ ਚੈਨਲਾਂ ਦੇ, ਨੈਸ਼ਨਲ ਚੈਨਲਾਂ ਦੇ ਮੈਨੂੰ ਕਾਲਸ ਆਈਆਂ ਹੈਗੀਆਂ ਹੈੱਡ ਆਫਿਸ ਤੋਂ। ਉਹ ਕਹਿੰਦੇ ਬਾਈ ਜੀ ਬਹੁਤ ਕਿਸਮਤ ਵਾਲੇ ਹੋ ਕਿ ਟ੍ਰੈਂਡਿੰਗ 'ਚ ਚੱਲ ਰਹੇ ਹੋ। ਤੇ ਮੈਨੂੰ ਟ੍ਰੈਂਡਿੰਗ ਸ਼ਬਦ ਸੁਣਿਆ ਬਹੁਤ ਸੀ, ਪਰ ਮੈਨੂੰ ਆ ਇਸ ਬਸੰਤ ਪੰਚਮੀ ਨੇ ਦੱਸਿਆ ਕਿ ਟ੍ਰੈਂਡਿੰਗ ਤੇਰੇ ਵਾਸਤੇ ਟ੍ਰੈਂਡਿੰਗ ਕੀ ਹੈ, ਜਿਹਦੇ ਵਿੱਚ ਉਹ ਕਹਿੰਦੇ ਨੇ ਸ਼ੂਗਰ ਹੋ ਗਈ, ਤੈਨੂੰ ਨਿੰਮ ਦੇ ਨਿੰਮ ਦੇ ਪੱਤੇ ਖਾਣੇ ਪੈਣੇ ਆ, ਤੈਨੂੰ ਕਰੇਲਾ ਖਾਣਾ ਪੈਣਾ।
ਹੂੰ ਹੂੰ। ਦਿਖਾਤਾ ਵੀ ਸਟੈਂਡ। ਹਾਂ, ਕਰੇਲਾ ਖਾਣਾ ਬਣਾ।
ਤੇ ਉਹ ਬੰਦਾ ਕਹਿੰਦਾ ਯਾਰ ਹਏ ਨਹੀਂ ਮੈਂ ਖਾ, ਮੈਂ ਮਰ ਸਕਦਾ, ਖਾ ਨਹੀਂ ਸਕਦਾ। ਪਰ ਉਹ ਡਾਕਟਰ ਕਹਿੰਦਾ ਨਹੀਂ ਖਾ ਇਹਨੂੰ।
ਹਾਂ
ਉਹ ਤਜਰਬੇ ਜ਼ਿੰਦਗੀ ਨੇ ਕਰਾਏ। ਇੱਕ ਤਾਂ ਜ਼ਿੰਦਗੀ ਜਿਹੜੀ ਹੈ ਨਾ ਉਹ ਭਜਾਉਂਦੀ ਆ ਤੁਹਾਨੂੰ ਬਾਹੋਂ ਫੜ ਕੇ ਵੀ ਭੱਜ ਚਾਹੇ ਸਾਹੋ ਸਾਹ ਹੋ ਜਾ, ਪਰ ਤੈਨੂੰ ਮੰਜ਼ਿਲ ਤੱਕ ਨਹੀਂ ਭੱਜਣਾ।
ਹਾਂ
ਮੈਨੂੰ ਘੜੀਸ ਘੜੀਸ ਕੇ ਮੇਰਾ ਸਾਰਾ ਸਰੀਰ ਛਿੱਲਿਆ ਆ, ਮੇਰਾ ਅੰਦਰ ਛਿੱਲਿਆ।
ਹਾਂ ਹਾਂ।
ਉਹ ਚੀਜ਼ਾਂ ਜਿਹਨਾਂ ਦੇ ਵਿੱਚ ਮੈਂ ਨਿਕਲਿਆ ਨਾ ਬਾਈ, ਉਹ ਚੀਜ਼ਾਂ ਮੈਨੂੰ ਮਜਬੂਰ ਕਰਦੀ ਆ ਇਸ ਚੀਜ਼ ਵਾਸਤੇ ਕਿ ਕੁਝ ਮੇਰੇ ਮਾਰਗਦਰਸ਼ਕ ਵੀ ਉਹੋ ਜਿਹੇ ਵੀ ਜਿਹੜੇ ਕਹਿੰਦੇ ਆ ਕਿ ਵੀ ਜੇ ਹੁਣ ਨਹੀਂ ਬੋਲਣਾ ਤਾਂ ਕਦੋਂ ਬੋਲਣਾ।
ਕਦੋਂ ਬੋਲਣਾ।
ਤੇ ਫਿਰ ਸਮਾਂ ਜਿਹੜਾ ਆ ਗਿਆ ਇੱਥੇ ਕਿ ਜੇ ਆ ਕੇ ਕਹਿੰਦੇ ਵੀ ਬੰਦਾ ਸਿਆਣਾ ਕਿਸੇ ਫਰਵਰੀ ਦੇ ਵਿੱਚ ਤੇ ਦੋ ਤਿੰਨ ਵਿਆਹ ਇਹੋ ਜਿਹੇ ਆ ਵੀ ਜਿੰਨਾਂ ਵਾਸਤੇ ਅਸੀਂ ਜਿਹੜਾ ਸੀ ਨਾ, ਮੈਂ ਇਹਦੇ ਨਾਲ ਪ੍ਰੋਗਰਾਮ ਪਲਾਨ ਕਰੀ ਬੈਠਾ ਸੀ।
ਹਾਂ
ਮੈਂ ਕਿਹਾ ਯਾਰ ਵੀ ਐਤਵਾਰ ਤੱਕ ਮੈਨੂੰ ਆਪਦੇ ਕੰਮ ਧੰਦੇ ਕਰ ਲੈਣ ਦੇ, ਤੇ ਫਿਰ ਸੋਮਵਾਰ ਨੂੰ ਆਪਾਂ ਤੇਰੀ ਸ਼ਾਪਿੰਗ ਕਰਨ ਚੱਲਾਂਗੇ।
ਹਾਂ
ਬੁੜੀਆਂ ਨੇ ਲੀੜੇ ਕੱਪੜੇ ਲੈਣੇ ਹੁੰਦੇ ਆ।
ਹਾਂ ਹਾਂ
ਤੇ ਉਹ ਸ਼ਨੀਵਾਰ ਨੂੰ ਵੀਡੀਓ ਬਣਾਤੀ, ਐਤਵਾਰ ਨੂੰ ਤੜਕੇ ਪੰਜ ਵਜੇ ਦੀ ਮੈਂ ਸ਼ਡਿਊਲ ਕੀਤੀ ਵੀ ਸੀਗੀ।
ਚੱਲ ਵੀ। ਹਾਂ
ਉਹ ਐਸੀ ਬਾਬੇ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਨੇ, ਤੇ ਉਹ ਵਿਚਾਰੀ ਚਾਹ ਤੇ ਲਾ ਰੱਖੀ ਹੈ।
ਹਾਂ। ਅੱਛਾ, ਹੁਣ ਕਹਿੰਦੀ ਨੀ ਵਾਕ ਕੀ ਮੈਂ ਜਸਵਿੰਦਰਾ ਬਣਾਉਂਦੀ ਚਾਹ ਤੇਰੀ ਨੇ।
ਨਹੀਂ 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 ਉਹ ਮੈਂ।
ਹਾਂ।
ਪਿਛਲੇ ਸਮੇਂ ਦੇ ਵਿੱਚ ਚਾਈਨਾ ਡੋਰ ਦੀ ਸਮੱਸਿਆ ਕਾਫੀ ਆਈ ਸੀ। ਲਗਾਤਾਰ ਕਈ ਪੁਲਿਸ ਅਧਿਕਾਰੀਆਂ ਦੀਆਂ ਤੁਸੀਂ ਵੀਡੀਓ ਦੇਖੀਆਂ ਸੀ, ਸਾਡੇ ਚੈਨਲ ਤੇ ਵੀ ਦਿਖਾਈਆਂ ਗਈਆਂ ਸੀ ਕਿਵੇਂ ਚਾਈਨਾ ਡੋਰ ਨੂੰ ਲੈ ਕੇ ਰੇਡਾਂ ਕੀਤੀਆਂ ਜਾ ਰਹੀਆਂ। ਤੇ ਇਹਦੇ ਵਿੱਚ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਵਿੱਚ ਇੱਕ SHO ਦੀ MLA ਨਾਲ ਗੱਲਬਾਤ ਹੁੰਦੀ ਹੈ ਕਿ ਉਹਨਾਂ ਦੇ ਬੰਦੇ ਨੂੰ ਫੜਿਆ ਜਾਂਦਾ। ਅਕਸਰ ਹੀ ਇਹ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਕਿ ਪੁਲਿਸ ਬੰਦੇ ਫੜਦੀ ਆ ਤਾਂ ਜਿਹੜਾ ਕੋਠੀ ਚੋਂ ਕਿਹਾ ਜਾਂਦਾ ਫੋਨ ਆ ਜਾਂਦਾ, ਅਜਿਹੀ ਇੱਕ ਦਰਸਾਇਆ ਗਿਆ ਸੀ ਤੇ ਜੋ ਕਿ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਈ ਸੀਗੀ। ਤੇ ਇਸ ਵੀਡੀਓ ਦਾ ਪੂਰਾ ਸੱਚ ਜਾਣਨਾ ਚਾਹਿਆ ਤਾਂ ਅਸੀਂ ਅੱਜ ਪਹੁੰਚੇ ਆ ਜੈਤੋ ਦੇ ਵਿੱਚ, ਕਿਉਂਕਿ ਇਹ ਜਿਹੜੀ ਵੀਡੀਓ ਹੈ ਇਹ ਫਿਲਮਾਈ ਗਈ ਸੀਗੀ। ਸਾਡੇ ਨਾਲ ਜਸਵਿੰਦਰ ਸਿੰਘ ਜੀ ਮੌਜੂਦ ਨੇ। ਜਸਵਿੰਦਰ ਸਿੰਘ ਜੀ, ਪਹਿਲਾਂ ਤਾਂ ਤੁਹਾਡਾ khabarnama ਤੇ ਬਹੁਤ ਬਹੁਤ ਸਵਾਗਤ ਹੈ।
khabarnama ਦੀ ਪੂਰੀ ਟੀਮ ਨੂੰ ਬਈ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਤੇ khabarnama ਦੇਖ ਰਹੇ ਸਾਰੇ ਮੇਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੁਹਾਡੀ ਵੀਡੀਓ ਕਾਫੀ ਵਾਇਰਲ ਹੋਈ ਜਿਹਦੇ ਵਿੱਚ ਤੁਸੀਂ ਇੱਕ SHO, ਧਾਕੜ SHO ਕਹਿ ਸਕਦੇ, ਜਿਹਨੂੰ ਕਿ ਲੋਕ ਡਿਮਾਂਡ ਕਰਦੇ ਆ ਵੀ ਇੱਦਾਂ ਦੇ ਹੋਣੇ ਚਾਹੀਦੇ ਆ ਪੰਜਾਬ 'ਚ, ਉਹ ਵਾਇਰਲ ਹੋਈ ਆ।
ਜੀ ਜੀ ਜੀ
ਉਹਦੇ ਵਿੱਚ ਕੀ ਗੱਲ ਕਰੀਏ ਤਾਂ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਹੁਣ ਇਸ ਸਮੇਂ ਦੇ ਵਿੱਚ ਜੋ ਹਾਲਾਤ ਤੁਸੀਂ ਦਿਖਾਏ ਗਏ ਨੇ ਕਿ ਚਾਈਨਾ ਡੋਰ ਹੈਗੀ ਜਾਂ MLA ਦਾ ਫੋਨ ਆਉਂਦਾ, ਉਹ ਦਰਸਾਇਆ ਗਿਆ ਕਿ ਇਹ ਤੁਹਾਨੂੰ ਇੰਨਾ ਪਿਆਰ ਮਿਲ ਰਿਹਾ, ਕੀ ਕਹਿਣਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਤੁਹਾਡਾ?
ਜੀ ਜੀ ਮੈਨੂੰ ਨਾ ਜੀ, ਮੈਂ ਇੱਕ ਵਾਰੀ ਬਾਨਵੇਂ ਤਰਾਨਵੇਂ ਦੇ ਵਿੱਚ ਭਰਤੀ ਵੇਖੀ ਸੀਗੀ ਐਜ਼ ਕਾਂਸਟੇਬਲ, ਮੈਂ ਉਹ 'ਚ ਸਿਲੈਕਟ ਵੀ ਹੋ ਗਿਆ ਸੀ।
ਹੂੰ ਹੂੰ ਹਾਂ।
ਪਰ ਜਿਹੜੀਆਂ ਮੰਗਾਂ ਡਿਮਾਂਡਾਂ ਮੁੜ ਕੇ ਕੀਤੀਆਂ ਜਾਂਦੀਆਂ ਵੀ ਇੰਨੇ ਕੁ ਪੈਸੇ ਜਮ੍ਹਾਂ ਕਰਾ ਦਿਓ ਤਾਂ ਤੁਹਾਨੂੰ ਬੈਲਟ ਦੇ ਦਿੰਦੇ, ਵਰਦੀ ਦੇ ਦਿੰਦੇ ਆ, ਉਸ ਪੱਖ ਤੋਂ ਮੈਂ ਫੇਰ ਚੁਣਿਆ ਚੁਣਾਇਆ ਰਹਿ ਗਿਆ ਸੀਗਾ।
ਹਾਂ।
ਉਦੋਂ ਮੇਰੇ ਸੁਪਨੇ ਬੜੇ ਸੀਗੇ, ਮੈਂ ਸੋਚਦਾ ਮੈਂ ਕਾਂਸਟੇਬਲ ਭਰਤੀ ਹੋਊਂਗਾ ਤੇ ਉਸ ਤੋਂ ਬਾਅਦ ਮੈਂ ਸਟੈਪ ਬਾਈ ਸਟੈਪ ਜਿਹੜਾ ਮੈਂ ਘੱਟੋ ਘੱਟ ਡੀਐਸਪੀ ਦੇ ਰੈਂਕ ਤੱਕ ਜਾਊਂਗਾ, ਤੇ ਮੈਂ ਜਿਹੜਾ ਲੋਕਾਂ ਨੂੰ ਦੱਸੂੰਗਾ ਕਿ ਸਾਰੀ ਪੁਲਿਸ ਜਾਂ ਸਾਰੇ ਸਰਕਾਰੀ ਮਹਿਕਮੇ ਮਾੜੇ ਨਹੀਂ ਹੁੰਦੇ, ਇਹਨੂੰ ਮਾੜੇ ਬਣਾਇਆ ਵੀ ਜਾਂਦਾ।
ਹੂੰ ਹੂੰ
ਉਹ ਕਹਿੰਦੇ ਜੇ ਤੁਸੀਂ ਕਿਸੇ ਨੂੰ ਚੋਰ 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 ਕਰੀ ਜਾਓਗੇ ਨਾ, ਤਾਂ ਉਹ ਜੇ ਨਹੀਂ ਉਹ ਫਿਰ ਵੀ ਬਣ ਜੂਗਾ।
ਜਦ ਹੂੰ
ਸਾਰੇ ਲੋਕ ਤਾਂ ਕਹਿੰਦੇ ਫਿਰ ਬਣ ਜੂ।
ਬਣ ਜੂਗਾ।
ਸਾਡਾ ਬਹੁਤ ਵੱਡਾ ਰੋਲ ਹੁੰਦਾ ਹੈ ਕਿਸੇ ਨੂੰ ਕਰਪਟ ਬਣਾਉਣ ਦੇ ਵਿੱਚ, ਕਿਸੇ ਨੂੰ ਗੁਨਾਹ ਕਰਨ ਵਾਸਤੇ ਮਜਬੂਰ ਕਰਨ ਦੇ ਵਿੱਚ।
ਹੂੰ
ਪਰ ਉਹ ਜਦੋਂ ਮੇਰਾ ਸੁਪਨਾ ਉੱਥੇ ਰਹਿ ਗਿਆ ਤਾਂ ਫਿਰ ਮੇਰਾ ਜਿਹੜਾ ਨਾਲ ਨਾਲ ਮੇਰਾ ਪ੍ਰਾਇਮਰੀ ਸਕੂਲ ਟਾਈਮ ਤੋਂ ਮੇਰਾ ਸਿੰਗਿੰਗ ਦਾ ਬਹੁਤ ਸ਼ੌਂਕ ਸੀ। ਮੈਂ ਮਾਨਕ ਸਾਹਿਬ ਦੀਆਂ ਕਲੀਆਂ ਬਹੁਤ ਗਾਉਂਦਾ ਹੁੰਦਾ ਸੀ। ਮੈਂ ਸਕੂਲੋਂ ਆਉਣਾ ਨਾ ਘਰੇ, ਤਾਂ ਘਰੇ ਆਪਣੇ ਆਮ ਡੰਗਰ ਰੱਖੇ ਹੁੰਦੇ ਸੀ।
ਹੂੰ
ਇੱਕ ਪਾਸੇ ਸਾਡੇ ਇੱਕ ਖੁਰਲੀ ਖਾਲੀ ਪਈ ਸੀਗੀ, ਉਹਦੇ 'ਚ ਲੋਕਾਂ ਦਾ ਡਰਮ ਪਿਆ ਸੀ ਖਾਲੀ। ਮੈਂ ਦੁਪਹਿਰੇ ਜੇਠ ਹਾੜ ਦੇ ਮਹੀਨੇ ਸਕੂਲੋਂ ਆ ਕੇ ਤੇ ਉੱਤੇ ਬੋਰੀ ਵਿਛਾ ਕੇ ਆਇਆ ਆਇਆ ਵਜਾ ਕੇ ਤੇ ਕਹਿੰਦੇ ਗੋਰਿਆਂ ਮੁਕੱਦਮਾ ਕਰਿਆ, ਮੈਂ ਉਹ ਗਾਉਂਦਾ ਹੁੰਦਾ ਸੀਗਾ, ਫੇਰ ਰੋਟੀ ਖਾਂਦਾ ਹੁੰਦਾ ਸੀ।
ਹੂੰ ਗੋ ਹਾਂ
ਉਹ ਵੀ ਚੀਜ਼ਾਂ ਜਿਹੜੀਆਂ ਦਿਮਾਗ ਦੇ ਵਿੱਚ ਹੈਗੀਆਂ ਸੀਗੀਆਂ। ਚਲੋ ਮੈਨੂੰ ਮੌਕਾ ਮਿਲਿਆ ਮੇਰੇ ਉਸਤਾਦ ਜੀ ਅਣਖੀਲਾ ਸਾਹਿਬ ਦੇ ਜ਼ਰੀਏ, ਮੈਂ ਅਠਾਰਾਂ ਉੱਨੀ ਸਾਲ ਉਹਨਾਂ ਦੇ ਨਾਲ ਰਿਹਾ, ਵਿਚਰਿਆ, ਮੈਂ ਆਪਣੀਆਂ ਐਲਬਮਜ਼ ਕੀਤੀਆਂ।
ਹੂੰ
ਤੇ ਇੱਕ ਮਨ ਦੇ ਵਿੱਚ ਸੀ ਵੀ ਯਾਰ ਜਾਂ ਤਾਂ ਮੈਂ ਇੱਕ ਚੰਗਾ ਅਫਸਰ ਹੋਣਾ ਚਾਹੀਦਾ ਸੀਗਾ, ਮੈਂ ਲੋਕਾਂ ਨੂੰ ਸੇਧ ਦਿੰਦਾ, ਕੋਈ ਦੱਸਦਾ ਜੋ ਮੇਰੇ ਮਾਪਿਆਂ ਨੇ ਸੰਸਕਾਰ ਦਿੱਤੇ ਸੀ ਮੈਨੂੰ, ਤੇ ਜਾਂ ਫਿਰ ਮੇਰਾ ਦਿਲ ਕੀਤਾ ਕਿ ਯਾਰ ਇੱਕ ਸਿੰਗਰ ਜਿਹੜਾ ਹੁੰਦਾ, ਇੱਕ ਸੈਲੀਬ੍ਰਿਟੀ ਜਿਹੜਾ ਹੁੰਦਾ, ਉਹ ਵੀ ਚੰਗੇ ਮੈਸੇਜ ਦੇ ਸਕਦਾ।
ਹੂੰ ਹੂੰ
ਉਹਦੇ ਵਿੱਚ ਵੀ ਚਲੋ ਮੇਰੇ ਮੱਥੇ ਤੇ ਜੋ ਮੈਂ ਚਾਹਿਆ ਸੀ ਉਹ ਨਹੀਂ ਲਿਖਿਆ ਸੀ।
ਨਹੀਂ ਲਿਖ
ਤੇ ਫਿਰ ਚੱਲਦੇ ਚੱਲਦੇ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ।
ਹੂੰ
ਇਹਦੇ ਵਿੱਚ ਫਿਰ ਮੈਂ ਜਦੋਂ ਹੁਣ ਜਾ ਕੇ ਪਿਛਲੇ ਮਤਲਬ ਤਿੰਨ ਕੁ ਸਾਲ ਤੋਂ ਮੈਂ ਸ਼ਾਰਟ ਮੂਵੀਜ਼ ਕਰ ਰਿਹਾ, ਹੋਰ ਬਹੁਤ ਸਾਰੀਆਂ ਅਸੀਂ ਕੀਤੀਆਂ ਨੇ, ਲੋਕਾਂ ਨੇ ਬਹੁਤ ਪਸੰਦ ਕੀਤੀਆਂ।
ਹੂੰ
ਤੇ ਇਹਦੇ ਬਾਰੇ ਤਾਂ ਮੈਂ ਸਿਰਫ ਇੰਨਾ ਕੁ ਸੋਚਿਆ ਸੀਗਾ ਵੀ ਲੋਕਾਂ ਨੇ ਸੱਚੀ ਮੁੱਚੀ ਜੋ ਮੈਂ ਬਾਨਵੇਂ ਤਰਾਨਵੇਂ ਚ ਭਰਤੀ ਵੇਲੇ ਸੋਚਿਆ ਸੀ ਕਿ ਮੈਂ ਵੇਖੋ, ਮੈਂ ਜੇ ਮੈਂ ਉਦੋਂ ਦਾ ਭਰਤੀ ਹੋਇਆ ਹੁਣ ਤੱਕ, ਜੇ ਮੈਂ ਚਲੋ ਡੀਐਸਪੀ ਨਾ ਵੀ ਬਣਦਾ, ਜੇ ਮੈਂ ਸਬ ਇੰਸਪੈਕਟਰ ਜਾਂ ਇੰਸਪੈਕਟਰ ਵੀ ਹੁੰਦਾ ਤਾਂ ਮੈਂ ਹੁੰਦਾ, ਕਿਉਂਕਿ ਹਲੇ ਮੇਰੀ ਰਿਟਾਇਰਮੈਂਟ ਦੀ ਉਮਰ ਨਹੀਂ ਹੋਈ।
ਬਦਲੀ ਤੁਹਾਨੂੰ SHO ਬਣਾ ਤਾ। ਹਾਂ ਹਾਂ ਨਹੀਂ ਹੋਈ ਸੀ। ਹਾਂ
ਤੇ ਮੈਂ ਕਹਿੰਦਾ ਕਿ ਲੋਕਾਂ ਨੇ ਜਿਹੜਾ ਸੀ ਨਾ ਉਹ ਪਿਛਲੀ ਜਿਹੜੀ ਕਮੀ ਸੀ ਉਦੋਂ ਬਾਨਵੇਂ ਤਰਾਨਵੇਂ ਤੋਂ ਲੈ ਕੇ, ਤੇ ਉਹ ਲੋਕਾਂ ਨੇ ਇੰਨਾ ਪਿਆਰ ਦਿੱਤਾ, ਸਾਰੀ ਕੱਢਤੀ।
ਹਾਂ
ਤੇ ਮੈਨੂੰ ਐ ਮਹਿਸੂਸ ਹੁੰਦਾ ਵੀ ਇੱਕ ਵਰਦੀ ਹੈ ਨਹੀਂ ਮੇਰੇ ਕੋਲੇ, ਇੱਕ ਮੇਰੀ ਤਨਖਾਹ ਹੈ ਨਹੀਂ, ਮੈਂ ਗਵਰਨਮੈਂਟ ਦਾ ਮੁਲਾਜ਼ਮ।
ਹੂੰ ਯਾਨੀ ਫੀਲਿੰਗ ਫੀਲਿੰਗ ਕਹਿ ਸਕਦੇ ਵੀ ਪੂਰੀ ਹੈਗੀ ਇਸ ਸਮੇਂ।
ਮੈਂ ਕਹਿੰਦਾ ਜੀ ਫੀਲਿੰਗ ਤੋਂ ਗਾਂਢ ਪਾ ਦੀ ਲੋਕਾਂ ਨੇ ਇੰਨਾ ਪਿਆਰ ਦਿੱਤਾ, ਮੈਂ ਰੋਮ ਰੋਮ ਮੇਰਾ ਕਤਰਾ ਕਤਰਾ ਕਰਜ਼ਾਈ ਆ ਲੋਕ
ਹਾਂ ਇਹ ਮ- ਮਨ ਵਿੱਚ ਕਿਵੇਂ ਆਇਆ? ਕਿਉਂਕਿ ਅਹ, ਦੱਸਿਆ ਜਿਹੜਾ ਮੈਨੂੰ ਪਤਾ ਲੱਗਾ ਵੀ ਤੁਸੀਂ ਗਾਇਕੀ ਦੇ ਵਿੱਚ ਵੀ ਅਹ, ਗਏ ਹੋ, ਅਕੀਲਾ ਸਾਹਿਬ ਦੇ ਨਾਲ ਵੀ ਸਟੇਜਾਂ ਸਾਂਝੀਆਂ ਕੀਤੀਆਂ ਉੱਥੇ, ਹਨਾ?
ਜੀ।
ਤੇ ਪਰ ਇਸ ਤੋਂ ਬਾਅਦ ਜਿਹੜੇ ਇਸ ਤੋਂ ਕਦਾਂ ਵੀ ਇਹਨੂੰ ਕਿਵੇਂ ਟਰਨ ਲਈ ਤੁਸੀਂ ਵੀ ਇੱਕ ਵਾਰੀ ਸ਼ਾਰਟ ਫਿਲਮਾਂ ਜਾਂ ਪੰਜਾਬ ਦੇ ਬੇਸਿਕ ਮੁੱਦੇ, ਕਈ ਵੀਡੀਓ ਵੇਖੇ ਤੁਹਾਡੀਆਂ, ਵੱਖ ਵੱਖ ਮੁੱਦੇ ਤੁਸੀਂ ਚੁਣੇ ਹੋਏ ਉਹਨਾਂ ਵਿੱਚ?
ਸਮੇਂ ਦੇ ਨਾਲ ਸਾਰਾ ਕੁਝ ਬਦਲਦਾ ਰਹਿੰਦਾ ਜੀ।
ਹੂੰ
ਜਦੋਂ ਸਾਡੇ ਵਿਆਹ ਸ਼ਾਦੀਆਂ ਹੋਏ ਸੀਗੇ ਤਾਂ ਉਦੋਂ ਜਿਹੜਾ ਘੁੰਡ ਦਾ ਰਿਵਾਜ ਉਹ ਖਤਮ ਹੋ ਗਿਆ ਸੀਗਾ, ਮੂੰਹ ਵਿਖਾਉਣ ਲੱਗ ਪਏ ਸੀ ਕੁੜੀ ਦਾ ਆਨੰਦ ਕਾਰਜ ਤੇ।
ਹੂੰ
ਜਿਹੜੇ ਸਾਡੇ ਤੋਂ ਪਹਿਲਾਂ ਸਾਡੇ ਵੱਡੇ ਭਰਾਵਾਂ ਦੇ ਚਾਚੇ ਤਾਇਆਂ ਦੇ ਵਿਆਹ ਹੋਏ ਸੀ, ਉਦੋਂ ਪੱਲਾ ਕੀਤਾ ਜਾਂਦਾ ਸੀਗਾ, ਇੱਕ ਚੁੰਨੀ ਥੱਲੇ ਹੁੰਦੀ ਸੀ, ਇੱਕ ਉੱਪਰ ਫੁਲਕਾਰੀ ਹੁੰਦੀ ਸੀ।
ਹੂੰ
ਉਹ ਜਿਵੇਂ ਜਿਵੇਂ ਉਹ ਚੀਜ਼ਾਂ ਡਿਜੀਟਲ ਹੁੰਦੀਆਂ ਗਈਆਂ ਨਾ, ਤੇ ਉਵੇਂ ਉਵੇਂ ਸਮਾਂ ਜਿਹੜਾ ਜ਼ਮਾਨਾ ਉਹ ਡਿਜੀਟਲ ਹੁੰਦਾ ਗਿਆ, ਤੇ ਸਾਡੇ ਹੱਥਾਂ 'ਚ ਆਹ ਚੀਜ਼ ਆ ਗਈ। ਇਹ ਆਈ ਤਾਂ ਪਤਾ ਲੱਗਿਆ ਕਿ ਜਦੋਂ ਅਸੀਂ ਗਾਉਣਾ ਸ਼ੁਰੂ ਕੀਤਾ ਉਦੋਂ ਕੈਸਟਾਂ ਹੁੰਦੀਆਂ ਸੀ, ਫਿਰ ਸੀਡੀਆਂ ਹੁੰਦੀਆਂ ਸੀ, ਫਿਰ ਪੈਨ ਡਰਾਈਵ ਚਿੱਪਾਂ ਆ ਗਈਆਂ।
ਹੂੰ ਹੂੰ
ਉਦੋਂ ਬਾਅਦ ਦੇ ਵਿੱਚ ਜਿਹੜਾ ਸੀ ਇੱਥੇ ਹੀ ਚੱਲ ਪਿਆ ਕੰਮ ਵੀ ਯਾਰ ਤੁਸੀਂ ਹੁਣ ਦੁਨੀਆ ਇੱਕ ਕਲਿੱਕ ਤੇ ਖੜੀ ਹੈ, ਇੱਕ ਕਲਿੱਕ ਤੁਹਾਡਾ ਚੈਨਲ ਉਡਾ ਸਕਦੀ।
ਦੇਖ ਖੜੀ ਬਿਲਕੁਲ। ਹੂੰ
ਤੁਸੀਂ ਆਪਣਾ ਕੁਝ ਕਰੀ ਜਾਂਦੇ ਹੋ ਨਾ, ਤੇ ਪਤਾ ਕੋਈ ਨਹੀਂ ਵੀ ਕਦੋਂ ਤੁਹਾਡੀਆਂ ਮਾੜੀਆਂ ਸਿਕਿਉਰਟੀਆਂ ਵੀਕ ਹੋਈਆਂ ਤੇ ਕਿਹੜੇ ਹੈਕਰ ਨੇ ਤੁਹਾਡਾ ਚੈਨਲ ਹੈਕ ਕਰ ਲੈਣਾ।
ਤੇ ਹੂੰ
ਠੀਕ ਹੈ ਜੀ, ਇਸ ਕਰਕੇ ਇੱਕ ਕਲਿੱਕ ਤੇ ਦੁਨੀਆ ਖੜੀ ਹੈ। ਤੇ ਉਹ ਕਲਿੱਕ ਜਿਹੜੀ ਐ ਇਸ ਬਸੰਤ ਪੰਚਮੀ ਤੇ ਵੱਜੀ ਹੈ ਦੋ ਹਜ਼ਾਰ ਪੱਚੀ ਵਾਲੀ, ਤੇ ਉਹ ਕਲਿੱਕ ਨੇ ਜਿਹੜਾ ਸੀ ਮੇਰੀਆਂ ਸਾਰੀਆਂ ਉਹ ਆਸਾਂ ਜਿਹੜੀਆਂ ਸੀ ਉਹਨਾਂ ਨੂੰ ਸਾਰੀਆਂ ਨੂੰ ਫਲ ਗੁਰੂ ਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਨੇ ਲਾਤਾ।
ਬੱਚੇ ਹੂੰ
ਮੈਂ SHO ਵੀ ਬਣ ਗਿਆ ਲੋਕਾਂ ਦੀ ਨਿਗਾਹ ਦੇ ਵਿੱਚ, ਉਹ ਵੀ ਲੋਕਾਂ ਨੇ ਧੰਨ ਹੈ ਉਹ ਮਾਂ ਪਿਓ, ਧੰਨ ਹੈ ਤੈਨੂੰ ਜੰਮਣ ਵਾਲੇ, ਧੰਨ ਹੈ ਤੇਰੀ ਸੋਚ, ਧੰਨ ਹੈ ਤੇਰੀ ਡਿਊਟੀ।
ਹੂੰ
ਉਹ ਚੀਜ਼ਾਂ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਤੇ ਮੇਰਾ ਇੱਕ ਜਿਹੜਾ ਇੱਕ ਸਿੰਗਰ ਹੁੰਦਾ ਅਦਾਕਾਰੀ ਦੇ ਜਿਹੜੇ ਕਣ ਹੈ, ਜਿਹੜੇ ਗੁਣ ਹੈ, ਉਹ ਆਟੋਮੈਟਿਕਲੀ ਉਹ 'ਚ ਹੁੰਦੇ ਆ।
ਹੂੰ
ਤੇ ਉਹ ਜਿਹੜੇ ਸੀ ਉਹ ਮੈਂ ਕਹਿੰਦਾ ਕਿ ਪਿੱਛੇ ਸ਼ਾਰਟ ਮੂਵੀਜ਼ ਕੀਤੀਆਂ, ਪਸੰਦ ਬਹੁਤ ਕੀਤੀਆਂ ਲੋਕਾਂ ਨੇ।
ਹੁੰਦੇ ਆ ਬਿਲਕੁਲ।
ਪਰ ਜੇ ਟ੍ਰੈਂਡਿੰਗ ਦੀ ਗੱਲ ਕਰੀਏ ਤਾਂ ਹੁਣ ਮੈਂ ਕਹਿੰਦਾ ਕਿ ਵੀ ਜਿਹੜਾ ਲੋਕਤੰਤਰ ਦਾ ਚੌਥਾ ਮਜ਼ਬੂਤ ਥੰਮ ਤੁਸੀਂ ਬੈਠੇ ਹੋ ਮੀਡੀਆ, ਤੇ ਮੈਨੂੰ ਬਹੁਤ ਵੱਡੇ ਵੱਡੇ ਚੈਨਲਾਂ ਦੇ, ਨੈਸ਼ਨਲ ਚੈਨਲਾਂ ਦੇ ਮੈਨੂੰ ਕਾਲਸ ਆਈਆਂ ਹੈਗੀਆਂ ਹੈੱਡ ਆਫਿਸ ਤੋਂ।
ਹੂੰ
ਉਹ ਕਹਿੰਦੇ ਬਾਈ ਜੀ ਬਹੁਤ ਕਿਸਮਤ ਵਾਲੇ ਹੋ ਕਿ ਟ੍ਰੈਂਡਿੰਗ 'ਚ ਚੱਲ ਰਹੇ ਹੋ। ਤੇ ਮੈਨੂੰ ਟ੍ਰੈਂਡਿੰਗ ਸ਼ਬਦ ਸੁਣਿਆ ਬਹੁਤ ਸੀ, ਪਰ ਮੈਨੂੰ ਆ ਇਸ ਬਸੰਤ ਪੰਚਮੀ ਨੇ ਦੱਸਿਆ ਕਿ ਟ੍ਰੈਂਡਿੰਗ ਤੇਰੇ ਵਾਸਤੇ ਟ੍ਰੈਂਡਿੰਗ ਕੀ ਹੈ।
ਹੂੰ ਹਾਂ ਦਿਖਾਤਾ ਵੀ ਸਟੈਂਡ।
ਮੈਨੂੰ ਉਸ ਚੀਜ਼ ਦਾ
ਪਰ ਇਹਦੇ ਵਿੱਚ ਵੇਖਿਆ ਗਿਆ ਕਿ ਅਹ, ਤੁਸੀਂ ਮੁੱਦਾ ਚੁਣਿਆ ਬੇਸਿਕਲੀ, ਜਿਹੜੇ ਲੋਕ ਤੁਹਾਨੂੰ ਜਾਣਦੇ ਸੀ ਉਹਨਾਂ ਨੂੰ, ਜਾਂ ਕਿ ਤੁਸੀਂ ਵਰਦੀ ਪਾਈ ਸੀ, ਪ੍ਰੋਪਰ ਵਰਦੀ ਨਹੀਂ ਪਾਈ ਸੀਗੀ, ਕੁਝ ਲੋਕ ਸਮਝਦੇ ਸੀ, ਉਹ ਚੀਜ਼ ਸਮਝ ਗਏ, ਪਰ ਲੋਕ ਹਜੇ ਵੀ ਇਹ ਸਮਝ ਰਹੇ ਆ ਕਿ ਤੁਸੀਂ ਅਸਲ ਵਿੱਚ ਹੋ, ਅਸਲ ਵੀਡੀਓ ਵਾਕਈ ਹੈ, ਹਾਲਾਤ ਵਾਕਈ ਪੰਜਾਬ ਦੇ ਆਪਾਂ ਕਹਿ ਸਕੀਏ ਹੈਗੇ ਹੈਗੇ ਨਹੀਂ, ਇਹ 'ਚ ਕੋਈ ਦੋ ਰਾਏ ਨਹੀਂ ਵੀ ਲੋਕ ਅੱਜ ਵੀ ਤੁਹਾਨੂੰ ਇਹ ਸਮਝ ਰਹੇ ਕਿ ਉਹਨਾਂ ਲੋਕਾਂ ਲਈ ਤੁਹਾਡਾ ਕੀ ਮੈਸੇਜ ਹੈਗਾ ਕੀ?
ਜੀ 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 ਬਿਲਕੁਲ ਜੀ। ਪੰਜਾਬ ਜਿਹੜਾ ਨਹੀਂ ਪੰਜਾਬ ਪੰਜਾਬ ਅੱਜ ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਗੱਲ ਵੀ ਕਰਾਂ ਤਾਂ ਲੋਕ ਹਰ ਰੋਜ਼ ਕੰਡਿਆਂ ਦੀ ਸੇਜ ਤੇ ਸੌਂਦੇ ਆ।
ਹੂੰ ਹੂੰ ਹੂੰ।
ਹਰ ਰੋਜ਼ ਕੰਡਿਆਂ ਦੀ ਸੇਜ ਤੇ ਸੌਂਦੇ ਆ। ਹਰ ਇੱਕ ਬੰਦਾ ਫਿਕਰ 'ਚ ਸੌਂਦਾ, ਹਰ ਇੱਕ ਬੰਦੇ ਨੂੰ ਟੈਨਸ਼ਨ ਹੈ, ਫਿਕਰ ਹੈ। ਸਾਡੇ ਚੌਥੇ ਮਜ਼ਬੂਤ ਥੰਮ ਦੀ ਮੈਂ ਤੁਹਾਡੀ ਮੀਡੀਆ ਦੀ ਗੱਲ ਕੀਤੀ, ਮੈਂ ਵੀ ਤੁਹਾਡੇ ਵਿੱਚ ਹੀ ਆਉਣਾ, ਮੈਂ ਵੀ ਹੁਣ ਇੱਕ ਛੋਟਾ ਚੈਨਲ ਚਲਾਉਣਾ, ਪਰ ਜਿਹਦੇ ਹੱਥ 'ਚ ਮੋਬਾਈਲ ਹੈ ਅੱਜ ਉਹ ਪੱਤਰਕਾਰ ਹੈ, ਕਿਉਂਕਿ ਉਹ ਆਪਦਾ ਮੈਸੇਜ ਦੁਨੀਆ ਨੂੰ ਕਿਤੇ ਵੀ ਦੇ ਸਕਦਾ।
ਹੂੰ ਦੇ ਸਕਦਾ।
ਮੀਡੀਆ ਦਾ ਕੰਮ ਕੀ ਹੁੰਦਾ? ਮੈਸੇਜ ਦੇਣਾ ਲੋਕਾਂ ਨੂੰ, ਕਿਆ ਚੀਜ਼ ਹੋ ਗਈ।
ਹੂੰ
ਮੈਂ ਕਹਿੰਦਾ ਕਿ ਚਾਰ ਮਜ਼ਬੂਤ ਥੰਮ, ਜਿਹੜੇ ਬਾਕੀ ਤਿੰਨ ਹੈ ਨਾ, ਉਹ ਖੁਦ ਜਿਹੜੇ ਉਸ ਥੰਮਾਂ ਦੇ ਰੂਪ ਦੇ ਵਿੱਚ ਬੈਠੇ ਉਹਨਾਂ ਨੂੰ ਵੀ ਨਹੀਂ ਪਤਾ ਵੀ ਉਹ ਥੰਮ ਕਿਹੜੇ ਆ। ਚੌਥਾ ਥੰਮ ਤਾਂ ਕਹਿ ਦਿੰਦੇ ਮਜ਼ਬੂਤ, ਤਿੰਨ ਥੰਮ ਕਿਹੜੇ ਆ?
ਹੂੰ
ਸ਼ਾਸਨ, ਪ੍ਰਸ਼ਾਸਨ, ਨਿਆਂਪਾਲਿਕਾ, ਤੇ ਚੌਥਾ ਆ ਗਿਆ ਮੀਡੀਆ।
ਨਿਆਂਪਾਲਿਕਾ।
ਸ਼ਾਸਨ ਕੌਣ ਹੈ? ਜਿਹੜੇ ਲੋਕ ਸਾਡੇ ਤੇ ਰਾਜ ਕਰਦੇ ਆ, ਸਾਡੀਆਂ ਸਰਕਾਰਾਂ, ਚਾਹੇ ਸਟੇਟ ਦੀਆਂ ਹੋਣਗੀਆਂ ਚਾਹੇ ਦੇਸ਼ ਦੀਆਂ ਹੋਣਗੀਆਂ।
ਹੂੰ
ਪ੍ਰਸ਼ਾਸਨ ਕੌਣ ਹੈ? ਸਾਡੇ ਸਾਰੇ ਸਰਕਾਰੀ, ਅਰਧ ਸਾਰੀ ਸਰਕਾਰੀ ਅਦਾਰੇ, ਜਿਨ੍ਹਾਂ ਦੇ ਵਿੱਚ ਅਸੀਂ ਜਾ ਕੇ ਆਮ ਮੀਡੀਅਮ ਕਲਾਸ ਲੋਕਾਂ ਨੇ ਜਿਹੜਾ ਫਰਿਆਦਾਂ ਕਰਨੀਆਂ ਹੁੰਦੀਆਂ ਕਿ ਸਾਡਾ ਆਹ ਕੰਮ ਹੈ ਜੀ। ਹੁੰਦਾ ਕੰਮ ਕਿੰਨਾ ਕੁ ਹੈ? ਤੁਸੀਂ ਗਏ ਹੋ, ਅਫਸਰ ਨੇ, ਮੁਲਾਜ਼ਮ ਨੇ, ਅਧਿਕਾਰੀ ਨੇ, ਕਰਮਚਾਰੀ ਨੇ ਇੱਕ ਸਿਰਫ ਘੁੱਗੀ ਮਾਰਨੀ ਹੁੰਦੀ ਹੈ।
ਹੂੰ ਹੂੰ
ਜਿਵੇਂ ਹਰੇ ਪੈਨ ਦੀ ਗੱਲ ਹੁੰਦੀ ਹੈ ਨਾ ਕਿ ਹਰਾ ਪੈਨ ਚਲਾਵਾਂਗੇ, ਵੀ ਉਹ ਜਿਹੜਾ ਇੱਕ ਘੁੱਗੀ ਮਾਰਨੀ ਹੁੰਦੀ ਹੈ ਮਾੜੀ ਜਿਹੀ, ਤੇ ਉਹਨੇ ਨਾਲ ਤੁਹਾਡਾ ਬੇੜਾ ਪਾਰ ਹੋ ਜਾਣਾ ਹੁੰਦਾ।
ਚਲਾਵਾਂਗੇ,
ਉਨੀ ਉਹ ਇੱਕ ਸਾਈਨ ਦੀ ਘੁੱਗੀ ਮਾਰਨ ਦੀ ਖਾਤਰ ਜਿਹੜਾ ਹੈਗਾ ਤੁਹਾਨੂੰ ਬਹੁਤ ਬਹੁਤ ਚੱਕਰ ਲਵਾਏ ਜਾਂਦੇ ਆ। ਪਰ ਉਹਦੇ ਪਿੱਛੇ ਅਸਲ ਮਜਬੂਰੀ ਜਿਹੜੀ ਮੁਲਾਜ਼ਮ ਦੀ, ਅਫਸਰ ਦੀ, ਕਰਮਚਾਰੀ ਦੀ, ਅਧਿਕਾਰੀ ਦੀ ਕੀ ਹੁੰਦੀ ਹੈ, ਉਹ ਲੋਕਾਂ ਨੂੰ ਪਤਾ ਹੀ ਨਹੀਂ ਹੈਗੀ।
ਲਾ ਜਾਂਦੀ ਬਿਲਕੁਲ। ਹੂੰ
ਮੈਂ ਕਹਿੰਦਾ ਸ਼ਾਸਨ ਜਿਹੜਾ ਨਾ, ਉਹ ਪ੍ਰਸ਼ਾਸਨ ਦੇ ਉੱਤੇ ਇੰਨਾ ਕੁ ਕਾਬਜ ਹੋ ਜਾਂਦਾ ਹੈ ਕਿ ਪ੍ਰਸ਼ਾਸਨ ਮਜਬੂਰ ਹੁੰਦਾ ਕਿ ਮੈਂ ਇਹ ਸਾਈਨ ਆਪਦੇ ਆਕਾ ਨੂੰ ਪੁੱਛੇ ਬਿਨਾਂ ਕਰ ਸਕਦਾ ਕਿ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਕਿ ਉਸ ਤੋਂ ਅਗਾਂਹ ਸਾਡੀ ਨਿਆਂਪਾਲਿਕਾ, ਅਹ ਸਵਰਗਵਾਸੀ ਸੁਰਜੀਤ ਪਾਤਰ ਸਾਹਿਬ, ਬੜੀਆਂ ਖੂਬਸੂਰਤ ਲਾਈਨਾਂ ਮੈਨੂੰ ਹੁਣ ਯਾਦ ਆਉਂਦੀਆਂ ਉਹਨਾਂ ਦੀਆਂ।
ਹੂੰ
ਉਹਨਾਂ ਨੇ ਲਿਖਿਆ ਸੀ, ਕਹਿੰਦੇ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਅੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਹੂੰ ਖੜੇ ਰਹਿਣਗੇ, ਕੀ ਕਹਿਣਗੇ।
ਜਿੱਥੇ ਕਿਤੇ ਸ਼ਾਸਨ, ਪ੍ਰਸ਼ਾਸਨ ਜਾਂ ਨਿਆਂਪਾਲਿਕਾ ਦੀ ਗੱਲ ਆਉਂਦੀ ਹੈ ਨਾ ਜੀ, ਜਿੱਥੋਂ ਲੋਕਾਂ ਨੂੰ ਲੱਗਦਾ ਕਿ ਸਾਡੇ ਨਾਲ ਨਿਆਂ ਨਹੀਂ ਹੋ ਰਿਹਾ। ਦੇਖੋ ਬਹੁਤ ਲੋਕ ਜਿਹੜੇ ਆ ਨਾ ਆਪਣੇ ਛੋਟੇ-ਛੋਟੇ ਕੰਮਾਂ ਦੇ ਫੈਸਲੇ ਉਡੀਕਦਿਆਂ ਉਡੀਕਦਿਆਂ ਨਿਆਂ ਹੋਣ ਦੀ ਉਮੀਦ ਦੇ ਵਿੱਚ ਮਰ ਜਾਂਦੇ ਆ, ਪਰ ਨਿਆਂ ਉੱਥੇ ਦਾ ਉੱਥੇ ਖੜਾ ਰਹਿੰਦਾ, ਨਾ ਤਾਂ ਉਹਨਾਂ ਦੇ ਹੱਕ 'ਚ ਆਉਂਦਾ, ਨਾ ਉਹਨਾਂ ਦੇ ਖਿਲਾਫ ਆਉਂਦਾ।
ਹੂੰ
ਤਰੀਕ ਤੇ ਤਰੀਕ, ਤਰੀਕ ਤੇ ਤਰੀਕ, ਸੰਨੀ ਦਿਓਲ ਕਹਿੰਦੇ ਸੀਗੇ।
ਹੂੰ ਹਾਂ,
ਇਸ ਕਰਕੇ ਜਿਹੜਾ ਸੀ ਮੈਂ ਉਹ ਸਾਰੀਆਂ ਚੀਜ਼ਾਂ ਨੂੰ ਮੈਨੂੰ ਨਾ ਮੈਨੂੰ ਮੇਰੀ ਜ਼ਿੰਦਗੀ ਨੇ ਜਿਹੜੇ ਤਜਰਬੇ ਕਰਵਾਏ ਆ, ਖੱਟੇ ਮਿੱਠੇ ਨੇ ਜੀ, ਬਹੁਤ ਕੌੜੇ, ਮੈਂ ਕਹਿੰਦਾ ਬਹੁਤ ਕੌੜੇ, ਜਿਹਦੇ ਵਿੱਚ ਉਹ ਕਹਿੰਦੇ ਨੇ ਸ਼ੂਗਰ ਹੋ ਗਈ, ਤੈਨੂੰ ਨਿੰਮ ਦੇ ਨਿੰਮ ਦੇ ਪੱਤੇ ਖਾਣੇ ਪੈਣੇ ਆ, ਤੈਨੂੰ ਕਰੇਲਾ ਖਾਣਾ ਪੈਣਾ।
ਖੱਟੇ ਮਿੱਠੇ ਤਜਰਬੇ, ਕੌੜੇ। ਹਾਂ, ਕਰੇਲਾ ਖਾਣਾ ਬਣਾ।
ਤੇ ਉਹ ਬੰਦਾ ਕਹਿੰਦਾ ਯਾਰ ਹਏ ਨਹੀਂ ਮੈਂ ਖਾ, ਮੈਂ ਮਰ ਸਕਦਾ, ਖਾ ਨਹੀਂ ਸਕਦਾ। ਪਰ ਉਹ ਡਾਕਟਰ ਕਹਿੰਦਾ ਨਹੀਂ ਖਾ ਇਹਨੂੰ।
ਹਾਂ
ਉਹ ਤਜਰਬੇ ਜ਼ਿੰਦਗੀ ਨੇ ਕਰਾਏ। ਇੱਕ ਤਾਂ ਜ਼ਿੰਦਗੀ ਜਿਹੜੀ ਹੈ ਨਾ ਉਹ ਭਜਾਉਂਦੀ ਆ ਤੁਹਾਨੂੰ ਬਾਹੋਂ ਫੜ ਕੇ ਵੀ ਭੱਜ, ਚਾਹੇ ਸਾਹੋ ਸਾਹ ਹੋ ਜਾ, ਪਰ ਤੈਨੂੰ ਮੰਜ਼ਿਲ ਤੱਕ ਨਹੀਂ ਭੱਜਣਾ।
ਹਾਂ
ਮੈਨੂੰ ਘੜੀਸਿਆ ਜ਼ਿੰਦਗੀ ਨੇ, ਘੜੀਸ ਘੜੀਸ ਕੇ ਮੇਰਾ ਸਾਰਾ ਸਰੀਰ ਛਿੱਲਿਆ ਆ, ਮੇਰਾ ਅੰਦਰ ਛਿੱਲਿਆ।
ਹਾਂ ਹਾਂ,
ਉਹ ਚੀਜ਼ਾਂ ਜਿਹਨਾਂ ਦੇ ਵਿੱਚ ਮੈਂ ਨਿਕਲਿਆ ਨਾ ਬਾਈ, ਉਹ ਚੀਜ਼ਾਂ ਮੈਨੂੰ ਮਜਬੂਰ ਕਰਦੀ ਆ ਇਸ ਚੀਜ਼ ਵਾਸਤੇ ਕਿ ਕੁਝ ਮੇਰੇ ਮਾਰਗਦਰਸ਼ਕ ਵੀ ਉਹੋ ਜਿਹੇ ਵੀ ਜਿਹੜੇ ਕਹਿੰਦੇ ਆ ਕਿ ਵੀ ਜੇ ਹੁਣ ਨਹੀਂ ਬੋਲਣਾ ਤਾਂ ਕਦੋਂ ਬੋਲਣਾ।
ਕਦੋਂ ਬੋਲਣਾ।
ਤੇ ਫਿਰ ਸਮਾਂ ਜਿਹੜਾ ਆ ਗਿਆ ਇੱਥੇ ਕਿ ਜੇ ਆ ਕੇ ਕਹਿੰਦੇ ਵੀ ਬੰਦਾ ਸਿਆਣਾ ਕਿਸੇ ਉਮਰ ਹੋ ਜਾਣਾ ਚਾਹੀਦਾ। ਤੇ ਦੀਵੇ ਥੱਲੇ ਹਨੇਰਾ ਹੁੰਦਾ। ਵੈਸੇ ਮੇਰੇ ਖੁਦ 'ਚ ਬਹੁਤ ਸਾਰੀਆਂ ਕਮੀਆਂ ਹੋਣ ਤਾਂ ਇਹ ਸਾਰਾ ਕਮਰਾ ਰੌਸ਼ਨ ਕਰਦਾ ਦੀਵਾ, ਆਪਣੇ ਥੱਲੇ ਹਨੇਰਾ ਹੁੰਦਾ ਵਿਚਾਰੇ ਦੇ।
ਪਰ ਅੱਜ ਜਿਹੜੇ ਕੜਾਵੜਾ ਤੁਸੀਂ ਕਹਿੰਦੇ ਜ਼ਿੰਦਗੀ ਕੌੜੀ ਸੀ, ਪਰ ਅੱਜ ਮੇਰੇ ਨਾਲ ਲੋਕਾਂ ਨੇ ਮਿੱਠੀ ਕਰਤੀ। ਇੱਕ ਵਾਰ ਜਸਵਿੰਦਰ ਸਿੰਘ ਜਸਵਿੰਦਰ ਸਿੰਘ ਹੋਣ ਲੱਗ ਗਏ ਇੱਕ ਪਾਸੇ, ਮਿੱਠੇ ਕਰਦੇ ਨਾ ਸਾਰੇ ਤੋਂ ਜੇ ਕਹਿ ਦਈਏ ਪੂਰੇ ਹੋ ਗਏ ਆ।
ਬਹੁਤ ਜ਼ਿਆਦਾ ਲੋਕਾਂ ਨੇ ਮਿਸ਼ਰੀ ਵਰਗੀ ਕਰਤੀ, ਬਿਲਕੁਲ ਕੋਈ ਸ਼ੱਕ ਨਹੀਂ ਜੀ।
ਤੇ ਇਹਦੇ ਵਿੱਚ ਵੇਖਿਆ ਗਿਆ ਕਿ ਅਕਸਰ ਹੀ, ਚਲੋ ਆਪਾਂ ਵਰਦੀ ਦੀ ਗੱਲ ਕੀਤੀ ਸੀ, ਤੁਸੀਂ ਚੇਂਜ ਕੀਤਾ, ਇੱਕ ਤੁਸੀਂ ਮੈਸੇਜ ਵੀ ਨਾਲ ਦਿੱਤਾ ਸੀਗਾ ਵੀ ਇਹ ਵੀਡੀਓ ਅਸੀਂ ਇੱਕ ਦੀ ਤੌਰ ਤੇ ਬਣਾਈ, ਕੋਈ ਇਦਾਂ ਦੀ ਤੁਸੀਂ ਆਪਦੀ ਵੀਡੀਓ ਵਿੱਚ ਰੱਖਦੇ ਹੋ ਵੀ ਕਈ ਵਾਰ ਲੋਕ ਕਿਉਂਕਿ ਭਾਵਨਾ 'ਚ ਬਹਿ ਜਾਂਦੇ ਆ।
ਜੀ। ਦੇਖੋ, ਮੈਂ ਜੇ ਪੂਰੀ ਗੱਲ ਇੱਥੇ ਦੱਸਾਂ ਨਾ ਜੀ, ਜਿਹੜੀ ਵੀਡੀਓ ਆ ਬਹੁਤ ਕੱਟ ਕੇ ਚਲਾਈ ਗਈ ਹੈ।
ਹੂੰ ਹਾਂ, ਕੱਟ ਕੇ ਚਲਾਈ।
ਕਿਸੇ ਨੇ ਦੋ ਮਿੰਟ ਡੇਢ ਮਿੰਟ ਦੀ ਚਲਾਈ ਹੈ, ਕਿਸੇ ਨੇ ਪੰਜ ਮਿੰਟ ਦੀ, ਕਿਸੇ ਨੇ ਦਸ ਮਿੰਟ ਦੀ, ਕਿਸੇ ਨੇ ਬਾਰਾਂ ਮਿੰਟ the, and ਕਿਸੇ ਨੇ ਚਲਾਈ ਹੈ ਤਾਂ ਸਤਾਰਾਂ ਅਠਾਰਾਂ ਮਿੰਟ ਦੀ ਚਲਾਈ ਹੈ।
ਹਾਂ ਹਾਂ
ਸਾਡੀ ਉਹ ਵੀਡੀਓ ਚੌਂਤੀ ਮਿੰਟਾਂ ਤੋਂ ਵੱਧ ਹੈ, ਚੌਂਤੀ ਮਿੰਟ ਤੇ ਕੁਝ ਸਕਿੰਟ ਦੀ ਸਾਡੀ ਵੀਡੀਓ ਹੈ, ਜਿਹਦੇ ਵਿੱਚ ਪ੍ਰੋਪਰ ਇੱਕ ਸ਼ੁਰੂਆਤ ਕੀਤੀ ਗਈ ਹੈ।
ਹਾਂ ਕਿਹੜੇ ਚੈਨਲ ਤੇ ਹੈਗੀ, ਤੁਹਾਨੂੰ ਦੱਸ ਦਿਓ ਤੁਸੀਂ।
ਰੁਤਬਾ ਟੀਵੀ ਚੈਨਲ ਤੇ ਹੈ ਜੀ, ਮੇਰਾ ਆਪਣਾ YouTube channel ਹੈ, ਤੇ ਰੁਤਬਾ ਟੀਵੀ ਚੈਨਲ ਤੇ ਪੂਰੀ ਦੀ ਪੂਰੀ ਵੀਡੀਓ ਹੈ ਉਹ।
ਹਾਂ ਹੂੰ
ਤੇ ਮੈਂ ਕਹਿੰਦਾ ਕਿ ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗ ਜਾਊਗਾ।
ਹੂੰ
ਸਟਾਰਟਿੰਗ ਦੇ ਵਿੱਚ ਮੈਂ ਆਪਦੀਆਂ ਜਿੰਨੀਆਂ ਵੀਡੀਓ ਬਣਾਉਣਾ ਨਾ ਵੀਰੇ, ਜਿੰਨੀਆਂ ਅਪਲੋਡ ਕਰਦਾ, ਅੱਗੇ ਵੀ ਮੈਂ ਸੇਧ ਦੇਣ ਵਾਲੀਆਂ ਬਹੁਤ ਸਾਰੀਆਂ ਵੀਡੀਓ ਮੈਂ ਆਪਣੇ ਸਰੋਤਿਆਂ ਨੂੰ ਬੇਨਤੀ ਕਰਦਿਆਂ, ਮੈਂ ਬਹੁਤ ਸਾਰੇ ਕਨਸੈਪਟ ਮੇਰੇ ਦਿਮਾਗ ਦੇ ਵਿੱਚ ਆ, ਪ੍ਰਮਾਤਮਾ ਕਰੇ ਕਿ ਮੇਰੇ ਸਾਹ ਚੱਲਦੇ ਪਤਾ ਨਹੀਂ ਕਦੋਂ ਤੱਕ ਰਹਿਣੇ ਆ, ਜਦੋਂ ਤੱਕ ਮੇਰੇ ਸਾਹ ਚੱਲਦੇ ਰਹਿਣਗੇ ਮੈਂ ਇਹੋ ਜਿਹੀਆਂ ਕੋਸ਼ਿਸ਼ਾਂ ਕਰਦਾ ਰਹੂੰਗਾ।
ਹਾਂ ਹੂੰ
ਜਿਹਦੇ ਵਿੱਚ ਮੈਂ ਜਿਵੇਂ ਜੰਗਲ ਨੂੰ ਅੱਗ ਲੱਗੀ ਸੀ, ਚਿੜੀ ਚੁੰਝਾਂ ਭਰ ਭਰ ਪਾਉਂਦੀ ਸੀ, ਤਾਂ ਕਿਸੇ ਮਸਖਰੇ ਨੇ ਆਖਿਆ ਸੀ, ਜਿਵੇਂ ਇਹਦੇ 'ਚ ਵੀ ਕਮੈਂਟ ਕਈ ਕਰਦੇ ਆ, ਠੀਕ ਹੈ, ਉਹੋ ਜਿਹੇ ਮਸਖਰਿਆਂ ਨੇ ਚਿੜੀ ਨੂੰ ਕਿਹਾ, ਕਹਿੰਦਾ ਤੂੰ ਕਿਹੜੇ ਪੰਗੇ ਲਈ ਜਾਂਦੀ ਹੈ, ਚੁੰਝਾਂ ਭਰ ਭਰ ਤੂੰ ਜੰਗਲ ਦੀ ਅੱਗ ਬੁਝਾ ਦੇਂਗੀ।
ਹਾਂ ਕਰਦੇ ਆ, ਹੂੰ
ਉਹ ਕਹਿੰਦੀ ਮੈਨੂੰ ਵੀ ਪਤਾ ਨਹੀਂ ਬੁਝਣੀ, ਪਰ ਇੰਨਾ ਹੈ ਜਦੋਂ ਕਿਤੇ ਇਤਿਹਾਸ ਅੱਗ ਬੁਝਾਉਣ ਦਾ ਲਿਖਿਆ ਜਾਊਗਾ ਨਾ, ਮੇਰਾ ਨਾਂ ਉਹਨਾਂ ਦੇ ਵਿੱਚ ਆਊਗਾ।
ਬੁਝਾ ਸਕਦੇ। ਹਾਂ, ਪਰ ਕੋਸ਼ਿਸ਼ ਹਾਂ ਆਊਗਾ।
ਮੈਂ ਆਪਣਾ ਉਹ ਚਿੜੀ ਵਾਲਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਮੈਂ ਕਹਿੰਦਾ ਕਿ ਮੇਰੀ ਹਰ ਇੱਕ ਵੀਡੀਓ ਦੇ ਵਿੱਚ ਸਟਾਰਟਿੰਗ ਦੇ ਵਿੱਚ ਮੈਂ ਵਾਈਟ ਅੱਖਰਾਂ ਦੇ ਵਿੱਚ ਮੋਟਾ ਲਿਖਦਾ ਜੀ ਆਪਣੇ ਚੈਨਲ ਦੇ ਨਾਂ ਦੇ ਨਾਲ, ਇਹ ਵੀਡੀਓ ਸੇਧ ਦੇਣ ਵਾਸਤੇ ਬਣਾਈ ਗਈ ਹੈ, ਇਹ ਵੀਡੀਓ ਮਨੋਰੰਜਨ ਵਾਸਤੇ ਬਣਾਈ ਗਈ ਹੈ।
ਹੂੰ
ਜਿਹੜੇ ਮਕਸਦ ਨਾਲ ਬਣਾਈ ਗਈ ਉਹ ਮਕਸਦ ਮੈਂ ਅੱਧਾ ਮਿੰਟ ਇੱਕ ਮਿੰਟ ਮੈਂ ਲਿਖਦਾ। ਉਸ ਤੋਂ ਬਾਅਦ ਲਾਸਟ ਦੇ ਵਿੱਚ ਮੈਂ ਫੇਰ ਮੈਸੇਜ ਦਿੰਦਾ ਕਿ ਸਾਡੇ ਚੈਨਲ ਨੇ ਆਹ ਉਪਰਾਲਾ ਕੀਤਾ, ਤੁਹਾਨੂੰ ਚੰਗਾ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਕਮੈਂਟ ਜੋ ਆਪਾਂ ਲਿਖਦੇ ਹੁੰਦੇ ਆ ਉਹ ਜ਼ਰੂਰ ਕਰਿਓ।
ਹੂੰ ਕਰ ਕਰ ਕਰ
ਪਰ ਉਹ ਚੀਜ਼ਾਂ ਲੋਕਾਂ ਨੇ ਅੱਗੋਂ ਵੀ ਕੱਟਦੀਆਂ, ਪਿੱਛੋਂ ਵੀ ਕੱਟਦੀਆਂ, ਠੀਕ ਹੈ।
ਕਰ ਉਹ ਉਹ ਜਿਹੜੀ ਇਹ ਚੀਜ਼ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਲਿਖਣਾ ਚਾਹੀਦਾ ਨਾਲ।
ਲੋਕਾਂ ਨੇ ਹਾਂਜੀ ਲੋਕਾਂ ਨੇ ਵਿਊ ਜਿਹੜੇ ਆ ਨਾ ਉਹ ਸਾਡੀ ਵੀਡੀਓ ਦੇ ਜ਼ਰੀਏ, ਮੈਂ ਕਹਿੰਦਾ ਜਿਉਂਦੇ ਵਸਦੇ ਰਹਿਣ, ਜਿਨ੍ਹਾਂ ਨੇ ਮੇਰੀ ਇਸ ਗੱਲ ਨੂੰ ਕਰੋੜਾਂ ਲੋਕਾਂ ਤੱਕ ਆਪਣੇ ਸੋਰਸਸ ਤੋਂ ਪਹੁੰਚਾਇਆ।
ਹੂੰ ਹੂੰ ਪੰਚਾਇਤ ਹੂੰ
ਮੈਂ ਕਿਸੇ ਨੂੰ ਕਾਪੀਰਾਈਟ ਨਹੀਂ ਮਾਰਿਆ, ਮੈਂ ਕਿਸੇ ਨੂੰ ਕੁਝ ਨਹੀਂ ਇਦਾਂ ਦਾ, ਮੈਂ ਇੱਕ ਮੈਸੇਜ ਵੀ ਨਹੀਂ ਕੀਤਾ। ਮੈਂ ਹਰ ਇੱਕ ਦਾ ਧੰਨਵਾਦ ਕੀਤਾ ਕਿ ਮਿੱਤਰੋ ਤੁਸੀਂ ਮੇਰੇ ਮੈਸੇਜ ਨੂੰ ਦੁਨੀਆ 'ਚ ਲੈ ਕੇ ਗਏ ਹੋ।
ਹੂੰ
ਲੋਕਾਂ ਦੇ ਕਈ ਚੈਨਲਾਂ ਤੇ ਬਾਈ ਕਰੋੜ ਕਰੋੜ ਬੰਦੇ ਤੋਂ ਵੱਧ ਨੇ ਵੇਖਿਆ ਹੋਇਆ, ਦਸ ਦਸ ਮਿਲੀਅਨ ਤੋਂ ਵੱਧ ਲੋਕਾਂ ਨੇ ਵੇਖਿਆ।
ਵੇਖਿਓ।
ਮੇਰੇ ਸਾਹਮਣੇ ਆਈਆਂ ਚੀਜ਼ਾਂ ਬਹੁਤ ਸਾਰੇ ਮਿੱਤਰਾਂ ਨੇ ਮੈਨੂੰ ਉਹ ਲਿੰਕ ਭੇਜੇ ਆ। ਤੇ ਮੈਂ ਕਹਿੰਦਾ ਕਿ ਦੇਖੋ ਯਾਰ, ਤੁਸੀਂ ਅਸਲ ਜਿਹੜੀ ਬੰਦੇ ਦੀ ਮਿਹਨਤ ਹੁੰਦੀ ਉਹਨੂੰ ਨਾ ਕੱਟਿਆ ਕਰੋ। ਮੈਂ ਕਿਸੇ ਤੇ ਕੋਈ ਕੇਸ ਨਹੀਂ ਕਰਦਾ, ਕੋਈ ਪਰਚਾ ਨਹੀਂ ਕਰਾਉਂਦਾ। ਜਿਹੜੀਆਂ ਮੇਰੀਆਂ ਜੇ ਮੇਰੀਆਂ ਕਮਾਈ ਵਾਲੀਆਂ ਵੀਡੀਓ ਹੋਣਗੀਆਂ, ਮੈਂ ਬਕਾਇਦਾ ਇੰਸਟਰਕਸ਼ਨ ਲਾਉਂਗਾ ਉਹਨਾਂ ਤੇ ਕਿ ਇਹ ਮੇਰੇ ਚੈਨਲ ਦੀ ਪ੍ਰਾਪਰਟੀ ਹੈ, ਇਹਨਾਂ ਨੂੰ ਮੇਰੀ ਇਜਾਜ਼ਤ ਤੋਂ ਬਿਨਾਂ ਕੋਈ ਯੂਜ਼ ਨਾ ਕਰੇ।
ਹੂੰ ਹੂੰ ਨਾ ਕਰੇ
ਜਿਨ੍ਹਾਂ ਦੇ ਮੈਂ ਇੰਸਟਰਕਸ਼ਨ ਨਹੀਂ ਲਾਉਂਦਾ, ਵਰਤ ਲਓ ਯਾਰ ਜਿਹਦਾ ਜੀ ਕਰਦਾ, ਕਿਉਂਕਿ ਅਸੀਂ ਤਾਂ ਮੈਸੇਜ ਦੇਣ ਵਾਸਤੇ ਬੈਠੇ।
ਮੈਸੇਜ ਦੇਣਾ।
ਜਦੋਂ ਮੈਸੇਜ ਨੂੰ ਵੀ ਤੁਸੀਂ ਕੱਟ ਕੇ ਅੱਧਾ ਅਧੂਰਾ ਲੋਕਾਂ ਸਾਹਮਣੇ ਲੈ ਜਾਂਦੇ ਹੋ।
ਹਾਂ, ਉਹ ਜਿਹੜੀ ਸਹੀ ਪਹੁੰਚਾਉਣਾ ਚਾਹੀਦਾ ਕਿਉਂਕਿ ਗਲਤ ਹੋ ਜਾਂਦਾ। ਤੇ ਫਿਰ ਉਸ ਤੋਂ ਬਾਅਦ ਕੋਈ ਸੱਚੀ ਐਮਐਲਏ ਦਾ ਫੋਨ ਆਇਆ ਕਹਿੰਦਾ ਕਿ ਨਹੀਂ ਫਿਰ ਵੀ ਤੁਸੀਂ ਆਹ ਕੀ ਕੀਤਾ?
ਨਹੀਂ ਨਹੀਂ, ਮੈਂ ਦੇਖੋ ਜੀ, ਮੈਂ ਨਾ ਤਾਂ ਕਿਸੇ ਵਿਅਕਤੀ ਵਿਸ਼ੇਸ਼ ਤੇ ਨਾ
ਹਾਂ ਹਾਂ ਨਹੀਂ, ਪਰ ਉਹਦੇ ਵਿੱਚ ਐਮਐਲਏ ਦਾ ਵਰਤਿਆ ਗਿਆ ਨਾ ਵੀ ਐਮਐਲਏ ਦਾ ਹੁਣ ਅਕਸਰ ਆਪਣੀ ਪੰਜਾਬ ਦੀ ਸਿਆਸਤ ਵਿੱਚ ਵਾਕਈ ਇਹ ਕੌੜਾ ਸੱਚ ਹੈ, ਮੰਨਣਾ ਪੈਣਾ, ਜਿਹੜੇ ਲੀਡਰ ਵੀ ਵੇਖਦੇ ਨੇ ਵੀਡੀਓ ਮੰਨਣਾ ਪੈਣਾ ਕਿ ਕੋਟੀ ਚੋਂ ਫੋਨ ਆ ਗਿਆ ਜੀ, ਫਲਾਨਾ ਫੋਨ ਆ ਗਿਆ, ਆਉਂਦਾ ਹੀ ਆਉਂਦਾ ਹਨਾ।
ਜੀ ਨਹੀਂ ਨਹੀਂ
ਵੀ ਮੈਂ ਉਹੀ ਗੱਲ ਕਰਦਾ ਤੁਹਾਨੂੰ ਵੀ ਕੋਈ ਫੋਨ ਆਇਆ ਫਿਰ ਬਾਅਦ ਵੀ
ਨਹੀਂ, ਮੈਨੂੰ ਜਿੰਨੇ ਮੈਨੂੰ ਬਈ ਜਿੰਨੇ ਦੇਸ਼ ਦੁਨੀਆ 'ਚੋਂ ਫੋਨ ਆਏ ਆ ਨਾ, ਮੈਂ ਰਾਤ ਨੂੰ ਵੀ ਗਿਆਰਾਂ ਵਜੇ ਤੋਂ ਬਾਅਦ ਫੋਨ ਸਾਇਲੈਂਟ ਕਰਦਾ, ਹੁਣ ਵੀ ਵੱਜੀ ਜਾਂਦਾ, ਮੈਂ ਸਾਇਲੈਂਟ ਕੀਤਾ ਹੋਇਆ।
ਹਾਂ ਹਾਂ।
ਮੈਂ ਗਿਆਰਾਂ ਵਜੇ ਫੋਨ ਸਾਇਲੈਂਟ ਕਰਦਾ, ਮੈਂ ਕਦੇ ਸਾਇਲੈਂਟ ਨਹੀਂ ਕੀਤਾ ਵੀ ਪਤਾ ਨਹੀਂ ਕਿਹੜੇ ਸੱਜਣ ਮਿੱਤਰ ਨੂੰ ਰਾਤ ਨੂੰ ਬਾਰਾਂ ਇੱਕ ਵਜੇ ਦੋ ਵਜੇ ਮੇਰੀ ਲੋੜ ਜੈਤੋ ਆ ਕੇ ਪੈ ਜੇ, ਅਗਲੇ ਦੀ ਗੱਡੀ ਦਾ ਟਾਇਰ ਪੈਂਚਰ ਹੋ ਜੇ, ਅਗਲੇ ਦੀ ਗੱਡੀ ਬੰਦ ਹੋ ਜੇ, ਅਗਲਾ ਫੋਨ ਲਾਈ ਜਾਂਦਾ ਜਸਵਿੰਦਰ ਜੈਤੋ ਬੈਠਾ, ਮੇਰਾ ਫੋਨ ਸਾਇਲੈਂਟ ਤੇ ਹੋਵੇ ਤੇ ਅਗਲਾ ਤੁਰ ਫਿੱਟੇ ਮੂੰਹ ਯਾਰ ਤੇਰੇ ਫੋਨ ਰੱਖਣ ਦੇ।
ਹਾਂ ਹਾਂ ਸਮਝਾਇਆ ਨਹੀਂ।
ਪਰ ਹੁਣ ਜਿਹੜੇ ਆਹ ਪਿਛਲੇ ਤਿੰਨ ਦਿਨ ਬੀਤੇ ਆ ਨਾ, ਮੈਂ ਗਿਆਰਾਂ ਵਜੇ ਫੋਨ ਸਾਇਲੈਂਟ ਕਰਕੇ ਸਵੇਰੇ ਛੇ ਵਜੇ ਮੈਂ ਫੋਨ ਨੂੰ ਜਿਹੜਾ ਰਿੰਗ ਤੇ ਕਰਦਾ।
ਇੱਕ ਇੱਕ ਮੈਨੂੰ ਚਲੋ ਦੱਸਿਓ ਵੀ ਕਿਉਂਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਉਸਦੀ ਧਰਮ ਪਤਨੀ ਦਾ ਪੂਰਾ ਹੱਥ ਹੁੰਦਾ, ਕਿਉਂਕਿ ਬੰਦਾ ਕਾਮਯਾਬ ਹੁੰਦਾ ਤੇ ਕਹਿੰਦੇ ਨੇ ਵੀ ਪਿੱਛੇ ਔਰਤ ਦਾ ਹੱਥ ਹੁੰਦਾ।
ਜੀ, ਜੀ
ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੀ ਵਾਈਫ ਦਾ ਕਿੰਨਾ ਕੁ ਯੋਗਦਾਨ ਰਿਹਾ ਇਸ ਵਿੱਚ, ਜੋ ਅੱਜ ਤੱਕ ਤੁਸੀਂ ਪਹੁੰਚੇ, ਤੁਹਾਡੇ ਬੱਚੇ ਵਿਦੇਸ਼ਾਂ ਵਿੱਚ ਪੜ੍ਹ ਰਹੇ ਨੇ, ਉੱਥੇ ਵਧੀਆ ਸੈੱਟ ਨੇ, ਕਿੰਨਾ ਕੁ ਹੱਥ?
ਜੀ। ਜਦੋਂ ਜਦੋਂ ਤੱਕ ਮੇਰੀ ਮੈਰਿਜ ਨਹੀਂ ਹੋਈ ਸੀ ਤਾਂ ਮੇਰੇ ਪਰਿਵਾਰ ਦਾ ਜਿਹੜਾ ਸਾਥ ਹੈ ਜੀ, ਉਹ ਮੇਰੇ ਨਾਲ, ਮੇਰੇ ਭਰਾਵਾਂ ਦਾ, ਮੇਰੇ ਪਰਿਵਾਰ ਦਾ, ਮੇਰੇ ਮਾਂ ਪਿਓ ਦਾ।
ਹੂੰ
ਅੱਜ ਬੇਬੇ ਬਾਪੂ ਹੈ ਨਹੀਂ ਗੇ ਦੁਨੀਆ 'ਚ ਦੋਨੇ, ਬਹੁਤ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ, ਪਰ ਮੈਨੂੰ ਖੁਸ਼ੀ ਬੜੀ ਹੁੰਦੀ ਜਦੋਂ ਅੱਜ ਲੋਕ ਲਿਖਦੇ ਆ ਕਿ ਧੰਨ ਆ ਮਾਪੇ ਜਿਨ੍ਹਾਂ ਨੇ ਤੇਰੇ ਵਰਗੇ ਬੰਦੇ ਨੂੰ ਜਨਮ ਦਿੱਤਾ। ਮੇਰੇ ਪਰਿਵਾਰ ਨੇ ਮੈਨੂੰ ਬਹੁਤ ਸਹਿਯੋਗ ਕੀਤਾ, ਮੈਂ ਬੜੀ ਸੋਹਣੀ ਜ਼ਿੰਦਗੀ ਜਿਉਈ ਆ ਹੁਣ ਤੱਕ। ਜਦੋਂ ਤੋਂ ਮੇਰੀ ਮੈਰਿਜ ਹੋ ਗਈ, ਛੱਬੀ ਸਾਲ ਹੋ ਗਏ, ਮੈਂ ਕਹਿੰਦਾ ਕਿ ਜਿਹੋ ਜਿਹਾ ਮੈਂ ਸੋਚਿਆ ਸੀ ਨਾ ਬਾਈ ਕਿ ਯਾਰ ਜੀਵਨ ਸਾਥਣ ਇਹੋ ਜਿਹੀ ਹੋਣੀ ਚਾਹੀਦੀ ਹੈ, ਉਹਦੇ ਨਾਲੋਂ ਦਸ ਗੁਣਾ ਵੱਧ ਮੈਨੂੰ ਚੰਗੀ ਪਰਮਾਤਮਾ ਨੇ ਬਖਸ਼ੀ ਹੈ।
ਹੂੰ ਹੂੰ
ਕਦੇ ਕਰਮਾਂ ਵਾਲੀ ਦੇ ਤੁਸੀਂ ਇੱਥੇ ਆ ਕੇ ਬੈਠੇ ਹੋ, ਜਿੰਨੇ ਮੇਰੇ ਕੋਲ ਵੱਧ ਮੇਰੇ ਸੱਜਣ ਮਿੱਤਰ ਆਉਂਦੇ ਆ ਨਾ, ਉਹਦਾ ਮੱਥਾ ਉਹਨਾਂ ਖਿੜ ਜਾਂਦਾ ਹੈ, ਉਹਨੂੰ ਚਾਅ ਚੜ੍ਹਦਾ ਕਿ ਯਾਰ ਮੇਰੇ ਬੰਦੇ ਕੋਲ, ਮੇਰੇ ਘਰ ਵਾਲੇ ਕੋਲ ਕੋਈ ਬੰਦਾ ਜਿਹੜਾ ਨਾ ਚੱਲ ਕੇ ਆਇਆ।
ਹੂੰ
ਤੇ ਮੈਂ ਕਹਿੰਦਾ ਸਤਿਕਾਰ ਜਦੋਂ ਇਹ ਮਿਲਦਾ ਨਾ ਬਾਈ, ਕੱਲ੍ਹ ਵੀ ਆਪਣੇ ਇੱਕ ਪੱਤਰਕਾਰ, ਕਾਫੀ ਮਤਲਬ ਮੀਡੀਆ ਕੱਲ੍ਹ ਪੱਤਰਕਾਰ ਪੱਤਰਕਾਰ ਭਰਾ ਸੁਬਾਹ ਦਸ ਵਜੇ ਤੋਂ ਲੈ ਕੇ ਤੇ ਪੰਜ ਵਜੇ ਤੱਕ ਅਸੀਂ ਵੀਡੀਓਜ਼ ਮਸਾਂ ਨਿਬੇੜੀਆਂ, ਤੇ ਉਹਨਾਂ ਦੇ ਵਿੱਚੋਂ ਮੇਰੇ ਇੱਕ ਬਠਿੰਡੇ ਵਾਲੇ ਆਪਣੇ ਮਿੱਤਰ ਨੇ ਕਹਿਤਾ ਸੀਗਾ, ਜਦੋਂ ਵਾਈਫ ਦੂਜੀ ਵਾਰ ਚਾਹ ਲੈ ਕੇ ਆਏ ਨਾ ਉਹਨਾਂ ਤੇ ਬੈਠੇ ਬੈਠੇ, ਉਹ ਕਹਿੰਦਾ ਭੈਣ ਜੀ ਹੁਣ ਤੁਹਾਡੇ ਕੋਲੋਂ ਚਾਹ ਨਹੀਂ ਪੂਰੀ ਆਉਣੀਗੀ।
ਹੂੰ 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 ਹਾਂ
ਉਹ ਕਹਿੰਦੀ ਵੀਰੇ ਕੋਈ ਗੱਲ ਨਹੀਂ, ਪ੍ਰਮਾਤਮਾ ਦਾ ਦਿੱਤਾ ਸਾਰਾ ਕੁਛ ਹੈ। ਤੇ ਉਹ ਕਹਿੰਦੇ ਨਹੀਂ ਤੁਸੀਂ ਤਕਲੀਫ 'ਚ ਕਿਉਂ ਹੈ?
ਹਾਂ
ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਸਾਨੂੰ ਨਾ ਆਹ ਫਰਵਰੀ ਦੇ ਵਿੱਚ ਦੋ ਤਿੰਨ ਵਿਆਹ ਇਹੋ ਜਿਹੇ ਹੈ ਵੀ ਜਿੰਨਾਂ ਵਾਸਤੇ ਅਸੀਂ ਜਿਹੜਾ ਸੀ ਨਾ, ਮੈਂ ਇਹਦੇ ਨਾਲ ਪ੍ਰੋਗਰਾਮ ਪਲਾਨ ਕਰੀ ਬੈਠਾ ਸੀ।
ਹਾਂ
ਮੈਂ ਕਿਹਾ ਯਾਰ ਵੀ ਐਤਵਾਰ ਤੱਕ ਮੈਨੂੰ ਆਪਦੇ ਕੰਮ ਧੰਦੇ ਕਰ ਲੈਣ ਦੇ, ਤੇ ਫਿਰ ਸੋਮਵਾਰ ਨੂੰ ਆਪਾਂ ਤੇਰੀ ਸ਼ਾਪਿੰਗ ਕਰਨ ਚੱਲਾਂਗੇ, ਬੁੜੀਆਂ ਨੇ ਲੀੜੇ ਕੱਪੜੇ ਲੈਣੇ ਹੁੰਦੇ ਆ।
ਹਾਂ ਹਾਂ ਹਾਂ
ਤੇ ਉਹ ਸ਼ਨੀਵਾਰ ਨੂੰ ਵੀਡੀਓ ਬਣਾਤੀ, ਐਤਵਾਰ ਨੂੰ ਤੜਕੇ ਪੰਜ ਵਜੇ ਦੀ ਮੈਂ ਸ਼ਡਿਊਲ ਕੀਤੀ ਵੀ ਸੀਗੀ।
ਚੱਲ ਵੀ। ਹਾਂ
ਉਹ ਐਸੀ ਬਾਬੇ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਨੇ, ਤੇ ਉਹ ਵਿਚਾਰੀ ਚਾਹ ਤੇ ਲਾ ਰੱਖੀ ਹੈ।
ਹਾਂ ਅੱਛਾ, ਹੁਣ ਕਹਿੰਦੀ ਨੀ ਵਾਕ ਕੀ ਵਿੱਚ ਜਸਵਿੰਦਰਾ ਬਣਾਉਂਦੀ ਚਾਹ ਤੇਰੀ ਨੇ।
ਨਹੀਂ ਨਹੀਂ ਨਹੀਂ, ਉਹ ਮੈਨੂੰ ਕਹਿੰਦੇ ਕਰੋ ਕੰਮ ਤੁਸੀਂ ਆਪਣਾ।
ਹਾਂ ਹਾਂ ਚਲੋ ਹਾਂ
ਉਹ ਕਹਿੰਦੇ ਆਪਾਂ ਤਾਂ ਇਹ ਆ ਵੀ ਜਿਹਨੇ ਕੱਪੜੇ ਸਿਉਣੇ ਆ ਨਾ ਬੁਟੀਕ ਤੋਂ, ਉਹਨੂੰ ਰਿਕੁਐਸਟ ਕਰਕੇ ਥੋੜਾ ਜਿਹਾ ਕਹਿੰਦੇ ਖਿੱਚ ਕੇ ਸਿਉਂਦੇ, ਕੋਈ ਗੱਲ ਨਹੀਂ ਵੀ ਸਾਡਾ ਕੰਮ ਇਦਾਂ ਸੀ।
ਕੱਚ ਕੇ ਤੇ ਉਹਦੇ
ਮੈਂ ਆਪਣੇ ਕੰਮ ਬਹੁਤ ਪੋਸਟਪੋਨ ਕੀਤੇ ਆ ਬਾਈ,
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿੰਨੇ ਕੁ ਸਰੋਤੇ ਆਸ ਰੱਖ ਸਕਦੇ ਕਿ ਜਸਵਿੰਦਰ ਸਿੰਘ ਕੁਝ ਅਜਿਹੀ ਸੇਧ ਲੈਣ ਦੀਆਂ ਚੀਜ਼ਾਂ ਲੈ ਕੇ ਆਵੇਗਾ ਪੰਜਾਬ ਦੇ ਲੋਕਾਂ ਲਈ?
ਬਹੁਤ ਮੁੱਦਿਆਂ ਤੇ ਕਰਨ ਦੀ ਕੋਸ਼ਿਸ਼ ਹੈ ਵੀਰੇ। ਮੈਨੂੰ ਸੁਝਾਅ ਇੰਨੇ ਕੁ ਆ ਰਹੇ ਆ ਨਾ, ਮੈਂ ਮੈਂ ਓਪਨਲੀ ਕਹਿਣਾ ਹੁੰਦਾ, ਮੈਂ ਖੁੱਲੇ ਸ਼ਬਦਾਂ 'ਚ ਕਿਹਾ ਹੋਇਆ, ਮੈਂ ਕਿਹਾ ਜੇ ਕਿਸੇ ਬੰਦੇ ਨੂੰ ਲੱਗਦਾ ਨਾ ਕਿ ਯਾਰ ਆਹ ਸਮਾਜ ਦਾ ਮੁੱਦਾ ਹੈ, ਕਿਉਂਕਿ ਮੈਂ ਸੋਲਾਂ ਕਲਾਂ ਸੰਪੂਰਨ ਨਹੀਂ ਨਾ ਵੀ ਸਾਰੇ, ਜਾਂ ਮੈਂ ਅੰਤਰਜਾਮੀ ਵੀ ਨਹੀਂ ਹੈਗਾ ਵੀ ਲੋਕਾਂ ਦੇ ਦਿਮਾਗ 'ਚ ਕੀ ਚੱਲਦਾ ਮੈਂ ਇਹ ਕਰਦੇ ਹਾਂ, ਹਰ ਇੱਕ ਗੱਲ ਨੂੰ ਮੈਂ ਫਾਲੋ ਨਹੀਂ ਕਰ ਸਕਦਾ ਆਪਣੇ ਆਪ।
ਹੂੰ ਹੂੰ ਹੂੰ
ਮੈਂ ਕਿਹਾ ਜੇ ਕਿਸੇ ਬੰਦੇ ਨੂੰ, ਕਿਸੇ ਸ਼ਖਸ ਨੂੰ, ਕਿਸੇ ਭੈਣ ਭਰਾ ਨੂੰ ਲੱਗਦਾ ਨਾ, ਵੱਡੇ ਛੋਟੇ ਨੂੰ, ਕਿ ਜਸਵਿੰਦਰ ਨੇ ਆਹ ਮੁੱਦਾ ਬਹੁਤ ਸੋਹਣਾ ਕੀਤਾ ਸੀ ਤੇ ਜਸਵਿੰਦਰ ਦੀ ਟੀਮ ਨੂੰ ਆਹ ਮੁੱਦਾ ਵੀ ਕਰ ਦੇਣਾ ਚਾਹੀਦਾ, ਤਾਂ ਮੇਰੇ ਤੱਕ ਉਹ ਕਨਸੈਪਟ ਤੁਸੀਂ ਆਪਣਾ ਮੇਰੇ ਨਾਲ ਸਾਂਝਾ ਕਰ ਲਓ, ਬਕਾਇਦਾ ਮੈਂ ਤੁਹਾਨੂੰ ਉਹਦੇ ਵਿੱਚ ਵੀ ਰੱਖਣ ਦੀ ਕੋਸ਼ਿਸ਼ ਕਰੂੰਗਾ।
ਹੂੰ ਹੂੰ ਹੂੰ।
ਕਿ ਤੁਸੀਂ ਮੇਰੇ ਨਾਲ ਬੈਠੇ ਹੋ। ਮੈਂ ਤੁਹਾਡੇ ਕਨਸੈਪਟ ਨੂੰ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਵੀ ਕਰੂੰਗਾ ਕਿ ਇਹ ਸਾਡਾ ਜਿਹੜਾ ਕਨਸੈਪਟ ਸੀ, ਇਹ ਸਾਨੂੰ ਇੱਕ ਆਮ ਐਸ ਬੰਦੇ ਨੇ ਸੁਝਾਅ ਦਿੱਤਾ ਸੀ।
ਹੂੰ
ਮੈਂ ਚਾਹੁੰਦਾ ਕਿ ਦੁਨੀਆ ਦੀ ਗੱਲ ਜਿਹੜੀ ਜੇ ਸਾਡੇ ਜ਼ਰੀਏ ਲੋਕ ਆਉਣੀ ਚਾਹੀਦੀ ਹੈ, ਜੇ ਸਾਨੂੰ ਪਸੰਦ ਕਰਦੇ ਆ, ਤਾਂ ਮੈਂ ਹਰ ਇੱਕ ਤਰ੍ਹਾਂ ਦਾ ਚੰਗਾ ਮੈਸੇਜ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ ਜਦੋਂ ਤੱਕ ਮੇਰੇ ਸਾਹ ਚੱਲਦੇ ਆ।
ਬਸ ਆਉਣੀ ਚਾਹੀਦੀ ਅੱਗੇ। ਤਾਂ ਜਾਂਦੀ ਵਾਰੀ ਆਪਣਾ ਮੇਰੇ ਸਾਡੇ ਜਿੰਨੇ ਇਸ ਸਰੋਤੇ ਜੁੜੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਮੈਸੇਜ ਤਾਂ ਜੀ ਅਸਲ ਦੇ ਵਿੱਚ ਮੈਂ ਦੱਸਿਆ ਕਿ ਦੀਵੇ ਥੱਲੇ ਹਨੇਰਾ ਹੁੰਦਾ ਹੈ।
ਹੂੰ
ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਸੇਜ ਦੇਣ ਦੇ ਲਾਇਕ ਸ਼ਾਇਦ ਮੈਂ ਹਲੇ ਨਹੀਂ ਹੋਇਆ। ਮੈਸੇਜ ਨਹੀਂ ਹੈ, ਮੈਂ ਸਿਰਫ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਜਿੱਥੇ ਕਿਤੇ ਕੋਈ ਬੈਠਾ ਹੈ, ਚਾਹੇ ਉਹ ਸ਼ਾਸਨ 'ਚ ਬੈਠਾ, ਸਰਕਾਰ 'ਚ ਬੈਠਾ, ਚਾਹੇ ਉਹ ਪ੍ਰਸ਼ਾਸਨ 'ਚ ਬੈਠਾ, ਕਿਸੇ ਸਰਕਾਰੀ, ਗੈਰ ਸਰਕਾਰੀ ਜਾਂ ਪ੍ਰਾਈਵੇਟ ਮਹਿਕਮੇ 'ਚ ਬੈਠਾ, ਜਿੱਥੇ ਕੋਈ ਨਿਆਂਪਾਲਿਕਾ 'ਚ ਬੈਠਾ ਤੇ ਜਿੱਥੇ ਕੋਈ ਆਮ ਲੋਕਾਂ 'ਚ ਬੈਠਾ, ਜਿੱਥੇ ਜਿੱਥੇ ਫਰਜ਼ ਬਣਦੇ ਆ, ਜਦੋਂ ਕਿਸੇ ਵੱਲ ਇੱਕ ਉਂਗਲ ਕਰਦੇ ਆ ਨਾ, ਤਾਂ ਇੱਕ ਅੰਗੂਠਾ ਸਾਡਾ ਤਾਂਹ ਨੂੰ ਹੁੰਦਾ, ਸਾਡਾ ਆਹ ਤਰੀਕਾ ਹੁੰਦਾ ਉਂਗਲ ਕਰਨਾ। ਅੰਗੂਠਾ ਜਿਹੜਾ ਉਹ ਪਰਮਾਤਮਾ ਵੱਲ ਚਲਾ ਜਾਂਦਾ, ਉਹ ਸਿੱਧੀ ਕੁਦਰਤ ਸਾਡੇ ਨਾਲ ਜੁੜਦੀ ਹੈ, ਆਹ ਉਂਗਲ ਤੇ ਇਸ਼ਾਰਾ ਕਰਦੀ ਹੈ ਕੁਦਰਤ। ਪਰਮਾਤਮਾ ਸਾਨੂੰ ਕਹਿੰਦਾ ਜਿਹੜੀ ਉਂਗਲ ਤੂੰ ਕਿਸੇ ਵੱਲ ਕਰਨ ਲੱਗਿਆ ਪਹਿਲਾਂ ਸੋਚ ਲਈ ਕਿ ਆਹ ਤਿੰਨ ਤੇਰੇ ਵੱਲ ਵੀ ਹੋਣ, ਸਾਹਮਣੇ ਵਾਲੇ ਦੇ ਵਿੱਚ ਪੱਚੀ ਪਰਸੈਂਟ ਕਮੀ ਹੈ, ਤੇਰੇ 'ਚ ਪਝੱਤਰ ਪਰਸੈਂਟ ਹੈ, ਤੂੰ ਉਹ ਪਝੱਤਰ ਪਰਸੈਂਟ ਨੂੰ ਕਿੰਨਾ ਸੋਧਿਆ। ਆਹ ਆਹ ਐਂਗਲ ਹੁੰਦਾ ਸਾਡਾ। ਤੇ ਫਿਰ ਕੁਦਰਤ ਨੂੰ, ਪਰਮਾਤਮਾ ਨੂੰ ਜੇ ਮੰਨਦੇ ਆ ਨਾ, ਤਾਂ ਫਿਰ ਆਪਣੇ ਵਿੱਚੋਂ ਪਹਿਲਾਂ ਪਝੱਤਰ ਪਰਸੈਂਟ ਦੇ ਵਿੱਚੋਂ ਜਿੰਨੀਆਂ ਕਮੀਆਂ ਖਤਮ ਕਰ ਸਕਦੇ ਆ, ਓਨੀਆਂ ਕਮੀਆਂ ਖਤਮ ਕਰਕੇ ਫੇਰ ਕਿਸੇ ਤੇ ਉਂਗਲ ਚੁੱਕੀਏ। ਸਿੱਧਾ ਨਾ ਕਹਿ ਦਿਆ ਕਰੀਏ ਯਾਰ ਫਲਾਨੇ ਮੁਲਾਜ਼ਮ ਨੇ ਕੰਮ ਨਹੀਂ ਕੀਤਾ, ਅਫਸਰ ਨੇ, ਫਲਾਨੇ ਲੀਡਰ ਨੇ ਖਰਾ ਨਹੀਂ ਉਤਰਿਆ। ਜਿਹੜਾ ਨਹੀਂ ਉਤਰਿਆ ਫਿਰ ਉਹਨੂੰ ਕਹਿ ਦਿਆ ਕਰੋ ਵੱਜ ਕੇ, ਕੋਈ ਗੱਲ ਨਹੀਂ, ਕਿਉਂਕਿ ਜਿਉਣਾ ਝੂਠ ਤੇ ਮਰਨਾ ਸੱਚ, ਜਾਣਾ ਦੁਨੀਆ ਤੋਂ, ਚੰਗੇ ਸੁਨੇਹੇ ਦੇ ਕੇ ਜਾਣ ਦੀ ਕੋਸ਼ਿਸ਼ ਕਰਦੇ ਰਵਾਂਗੇ।
ਹੂੰ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਜਸਵਿੰਦਰ ਸਿੰਘ। khabarnama ਜਰੀਏ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਵੀਡੀਓ ਵਾਇਰਲ ਹੋਈ ਸੀ ਉਸ ਇਨਸਾਨ ਨਾਲ ਤੁਹਾਨੂੰ ਮਿਲਾਇਆ ਜਾਵੇ ਅਤੇ ਉਹਨਾਂ ਨੇ ਬਾਖੂਬੀ ਆਪਣੀ ਜ਼ਿੰਦਗੀ ਬਾਰੇ ਅਤੇ ਆਪਣੇ ਤਜਰਬਾਂ ਬਾਰੇ ਖੱਟੀਆਂ ਮਿੱਠੀਆਂ ਯਾਦਾਂ ਆਪਣੇ ਨਾਲ ਸਾਂਝੀਆਂ ਕੀਤੀਆਂ ਤੇ ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਪੰਜਾਬ ਦੇ ਜੋ ਮੁੱਦੇ ਨੇ ਉਹਨਾਂ ਨੂੰ ਅੱਗੇ ਲਿਆਉਂਦੇ ਰਹਿਣਗੇ ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਅਤੇ ਲੋਕ ਵੀ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਕਰਦੇ ਰਹਿਣ। ਦੇਖਦੇ ਰਹੋ khabarnama।